ਪਹਿਲਾਂ ਡਿਸਪੈਂਸਰੀਜ਼ ਹੁੰਦੀਆਂ ਸੀ, ਤੁਸੀਂ ਉਹਨਾਂ ਦੇ ਉੱਤੇ ਕਹਿੰਦੇ ਰੈਨੋਵੇਟ ਕਰਕੇ, ਉਹਨਾਂ ਨੂੰ ਪੇਂਟ ਕਰਕੇ ਤੁਸੀਂ ਉਹਨਾਂ ਨੂੰ ਆਮ ਆਦਮੀ ਕਲੀਨਿਕ ਦਾ ਨਾਮ ਦਿੱਤਾ।
ਇਹ ਠੀਕ ਕਹਿੰਦੇ ਆ ਵੀ ਰੰਗ ਰੋਗਨ ਕੀਤਾ ਇਹਨਾਂ ਨੇ, ਪਰ ਇਹਨਾਂ ਨੇ ਪਿਛਲੇ ਪੱਚੀ ਸਾਲ ਤੋਂ ਰੰਗ ਰੋਗਨ ਵੀ ਨਹੀਂ ਕੀਤਾ ਸੀ। ਸਾਰੀ ਗੱਲ ਪੈਸੇ ਨਾਲ ਨਹੀਂ ਹੁੰਦੀ, ਕੁਛ ਅਕਲ ਨਾਲ ਵੀ ਹੁੰਦੀ ਅੱਜ ਕੱਲ੍ਹ। ਪੰਜਾਬ ਦੀ ਜਿਹੜੀ ਇਸ ਵੇਲੇ ਕਾਂਗਰਸ ਹੈ, they have no control, ਨਾ ਉਹਨਾਂ ਦੀ ਕੋਈ ਸਟ੍ਰੈਟਜੀ ਹੈ, ਨਾ ਉਹਨਾਂ ਦੀ ਕੋਈ ਵਿਜ਼ਨ ਹੈ। ਉਹ ਆਪਸ 'ਚ ਲੜੀ ਜਾਂਦੇ ਇੱਕ ਦੂਜੇ ਦੇ ਨਾਲ। ਜਿੰਨੇ ਕਾਂਗਰਸ ਦੇ ਐਮ ਐਲ ਏ ਆ, ਉਨੇ ਹੀ ਗਰੁੱਪ ਹੈ ਇਹਨਾਂ ਦੇ। ਮੇਰਾ ਕੋਈ ਮੁਕਾਬਲਾ ਨਹੀਂ ਹੈ ਜੀ। ਪ੍ਰਨੀਤ ਕੌਰ ਜੀ ਨੂੰ ਸੱਠ ਪਰਸੈਂਟ ਵੋਟ ਪਿੰਡਾਂ 'ਚ ਹੈ ਜੀ, ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ, ਨਾ ਇਹਨਾਂ ਦੇ ਬੂਥ ਲੱਗਣੇ ਆ ਜੀ। ਇਹਨਾਂ ਇਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੈ ਜੀ ਪ੍ਰਨੀਤ ਕੌਰ ਦੀ ਇਸ ਵੇਲੇ। ਇਹਨਾਂ ਦੇ ਘਰ ਵਾਲਾ ਹਾਰ ਕੇ ਗਿਆ, ਇਹ ਜ਼ਮਾਨਤ ਜ਼ਬਤ ਕਰਾ ਕੇ ਜਾਣਗੇ। ਜੋ ਪ੍ਰਧਾਨ ਮੰਤਰੀ ਜੀ ਦੇ ਬੋਲਬਾਣੀ ਵਿਗੜੀ ਆ ਨਾ ਜੀ, ਉਹ ਆਪਣੇ ਜਿਹੜੇ ਇਸ ਦੇਸ਼ ਦੇ ਰਹਿਣ ਵਾਲੇ ਬੰਦੇ ਉਹਨਾਂ ਨੂੰ ਘੁਸਪੈਠੀਏ ਕਹਿ ਰਹੇ ਆ, ਅੱਤਵਾਦੀ ਕਹਿ ਰਹੇ ਆ, ਕਹਿ ਰਹੇ ਆ ਵੀ ਮੰਗਲ ਸੂਤਰ ਤੱਕ। ਇਹੋ ਜਿਹਾ ਕਦੇ ਹੋਇਆ ਜੀ ਕਦੇ ਇੱਥੇ ਕਿ ਸਾਡਾ ਬੰਦਾ ਕੋਈ ਇਹੋ ਜਿਹਾ ਕੋਈ ਕੰਮ ਕਰ ਸਕਦਾ? ਬੌਂਦਲ ਗਏ ਜੀ, ਕਹਿੰਦੇ ਹੁੰਦੇ ਨਾ ਜੀ ਵਿਨਾਸ਼ ਕਾਲ ਵਿਪਰੀਤ ਬੁੱਧੀ, ਉਹ ਹਾਲ ਹੈ ਇਹਨਾਂ ਦਾ ਜੀ। ਜਿੱਦਾਂ ਇਹ ਕਰ ਰਹੇ ਆ ਵੀ ਵਿਰੋਧੀਆਂ ਨੂੰ ਅੰਦਰ ਕਰ ਦਿਓ ਜੀ, ਉਹਨਾਂ ਦੇ ਜਿਹੜੇ ਖਾਤੇ ਬੰਦ ਕਰ ਦਿਓ, ਇਹ ਕਿਹੜੀ ਇਹ ਕਿਹੜੀ ਡੈਮੋਕ੍ਰੇਸੀ ਹੈ ਜੀ? ਦਵਾਈ ਦਵਾਈ ਤੱਕ ਨਹੀਂ ਦਿੰਦੇ ਜੀ ਅਰਵਿੰਦ ਕੇਜਰੀਵਾਲ ਨੂੰ। ਜੁਰਮ ਕਰ ਰਿਹਾ, ਜੁਰਮ ਹੈ, ਅੱਤਿਆਚਾਰ ਕਰ ਰਿਹਾ ਹੈ।
ਸ਼ੀਤਲ ਅੰਗੁਰਾਲ ਨੇ ਸਭ ਤੋਂ ਪਹਿਲਾਂ ਕਿਹਾ ਸੀਗਾ ਕਿ ਆਪਰੇਸ਼ਨ ਲੋਟਸ ਹੈ, ਔਰ ਉਹਨਾਂ ਨੇ ਹੁਣ ਜਿੱਦਾਂ ਹੀ ਉਹ ਭਾਜਪਾ 'ਚ ਗਏ, ਕਹਿੰਦੇ ਸਾਰਾ ਕੁਝ ਡਰਾਮਾ ਸੀ, ਕੁਝ ਨਹੀਂ ਸੀ।
ਜਾਂ ਤਾਂ ਉਦੋਂ ਝੂਠ ਬੋਲਦਾ ਸੀ, ਠੀਕ ਹੈ, ਜਾਂ ਹੁਣ ਝੂਠ ਬੋਲਦਾ।
ਹੂੰ
ਉਹਦਾ ਬੰਦੇ ਦਾ ਕੋਈ ਸਟੈਂਡ ਨਹੀਂ ਹੈ ਜੀ। ਉਹਦਾ ਥਾਲੀ ਦਾ ਬਤਾਊਂ ਆ ਜੀ, ਇੱਧਰੋਂ ਰੁੜ ਕੇ ਉੱਧਰ ਗਏ। ਹੋ ਜਾਂਦੀ ਗਲਤੀ, ਸਾਤੋਂ ਹੋ ਗਈ ਇੱਕ ਅੱਧੀ ਗਲਤੀ, ਕੋਈ ਗੱਲ ਨਹੀਂ, it's error of judgement.
ਕਿਸੇ ਵੀ ਸੂਬੇ ਦਾ ਸਿੱਖਿਆ ਤੇ ਸਿਹਤ ਦਾ ਢਾਂਚਾ ਦੱਸ ਦਿੰਦਾ ਹੈ ਕਿ ਸੂਬਾ ਕਿੰਨੀ ਕੁ ਤਰੱਕੀ 'ਚ ਹੈ। ਅੱਜ ਅਸੀਂ ਖਾਸ ਤੌਰ ਤੇ ਗੱਲਬਾਤ ਕਰਾਂਗੇ, ਭਾਵੇਂ ਲੋਕ ਸਭਾ ਚੋਣਾਂ ਨਜ਼ਦੀਕ ਨੇ, ਲੋਕ ਸਭਾ ਚੋਣਾਂ ਤੇ ਵੀ ਚਰਚਾ ਹੋਏਗੀ, ਲੇਕਿਨ ਸੂਬਾ ਕਿੰਨਾ ਕੁ ਸਿਹਤਮੰਦ ਹੈ ਉਹਦੀ ਵੀ ਜਾਣਕਾਰੀ ਲਵਾਂਗਾ। ਸਾਡੇ ਨਾਲ ਇਸ ਵਕਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਮੌਜੂਦ ਨੇ ਔਰ ਗੱਲਬਾਤ ਵੀ ਕਰਦੇ ਹਾਂ ਔਰ ਸਿਹਤ ਬਾਰੇ ਵੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਇਹੀ ਜਾਣਾਂਗੇ ਤੁਹਾਡੀ ਸਿਹਤ ਕਿਵੇਂ ਹੈ?
ਮੇਰੀ ਸਿਹਤ ਬਿਲਕੁਲ ਠੀਕ ਹੈ ਜੀ, ਚੜ੍ਹਦੀ ਕਲਾ।
ਤੇ ਹੁਣ ਅਸੀਂ ਇਹ ਵੀ ਜਾਣਨਾ ਕਿ ਹੁਣ ਤੁਸੀਂ ਸਿਹਤ ਮੰਤਰੀ ਹੋ, ਸੂਬੇ ਦੀ ਸਿਹਤ ਕਿਵੇਂ ਹੈ?
ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਜੀ। ਜਦੋਂ ਦਾ ਸਾਨੂੰ ਮੌਕਾ ਮਿਲਿਆ, ਦੋ ਸਾਲ ਹੋਏ ਆ ਸਾਨੂੰ, ਅਸੀਂ ਪ੍ਰਾਇਮਰੀ ਹੈਲਥ ਕੇਅਰ ਦੇ ਵਿੱਚ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ, ਜਿਹਦੇ 'ਚ ਤਕਰੀਬਨ ਡੇਢ ਕਰੋੜ ਲੋਕ ਜਿਹੜੇ ਹੈਗੇ ਆ, ਮਤਲਬ ਹਰ ਤੀਜਾ ਪੰਜਾਬੀ ਜਿਹੜਾ ਹੈਗਾ ਉਹਦਾ ਫਾਇਦਾ ਉਠਾ ਚੁੱਕਿਆ। ਡਿਸਟ੍ਰਿਕਟ ਹਸਪੀਟਲਸ, ਮੈਡੀਕਲ ਕਾਲਜਸ, ਉਹਨਾਂ ਦੇ ਵਿੱਚ ਬਹੁਤ ਇੰਪਰੂਵਮੈਂਟਸ ਕੀਤੀਆਂ। ਮੈਡੀਕਲ ਕਾਲਜ ਦੇ ਵਿੱਚ ਟਰਸ਼ਰੀ ਕੇਅਰ, ਜਿਹਦੇ ਵਿੱਚ ਹੁਣ ਜਿਸ ਸਾਡਾ ਰਜਿੰਦਰਾ ਹਸਪਤਾਲ ਸੀ, ਪਹਿਲਾਂ ਕੋਈ ਹੈਡ ਇੰਜਰੀ ਦਾ ਪੇਸ਼ੈਂਟ ਆ ਜਾਂਦਾ ਸੀ ਤੇ ਉਹਨੂੰ ਕਹਿੰਦੇ ਸੀ ਪੀਜੇ ਲੈ ਜਾਓ, ਠੀਕ ਹੈ ਜੀ। ਫਿਰ ਉਹ ਪੀਜੇ ਜਾਂਦੇ ਸੀ, ਫਿਰ ਉਹ ਕਹਿੰਦੇ ਸੀ ਇੱਥੇ ਬੈੱਡ ਨਹੀਂ ਹੈ, ਫਿਰ ਉਹ ਵਾਪਸ ਆਉਂਦੇ ਸੀ, ਪ੍ਰਾਈਵੇਟ ਹਸਪਤਾਲ ਜਾਂਦੇ ਸੀ। ਲੋਕਾਂ ਨੂੰ ਪੱਚੀ ਤੀਹ ਚਾਲੀ ਹਜ਼ਾਰ ਰੋਜ਼ ਦਾ ਖਰਚ ਹੁੰਦਾ ਸੀ। ਸੋ ਇਹ ਕੁੱਲ ਮਿਲਾ ਕੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਜੀ। ਹੁਣ ਸਾਡੇ ਕੋਲ ਨਿਊਰੋ ਸਰਜਨ ਵੀ ਹੈ ਔਰ ਹਾਰਟ ਸਰਜਨ ਵੀ ਹੈ, ਹਾਰਟ ਦੇ ਡਾਕਟਰ ਵੀ ਹੈ, ਸਾਰੇ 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 ਪ੍ਰੋਸੀਜਰ ਜਿਹੜੇ ਮੈਡੀਕਲ ਕਾਲਜ 'ਚ ਹੋ ਰਹੇ ਆ। ਡਿਸਟ੍ਰਿਕਟ ਹਸਪੀਟਲ ਅਸੀਂ ਪਟਿਆਲੇ ਵਾਲਾ ਕਰਤਾ ਜੀ, ਲੁਧਿਆਣੇ 'ਚ ਕੰਮ ਚੱਲ ਰਿਹਾ, ਈਵਨ ਮੋਹਾਲੀ ਵਾਲਾ ਕਰਤਾ, ਉੱਥੇ ਵੀ ਐਮਰਜੈਂਸੀ ਸਰਵਿਸਿਜ਼ ਜਿਹਦੇ ਵਿੱਚ ਪੂਰੀ ਲਾਈਫ ਸਪੋਰਟ, ਜਿਹਦੇ ਵਿੱਚ ਵੈਂਟੀਲੇਟਰ ਵੀ ਹੈ ਔਰ ਕਾਰਡੀਅਕ ਮੋਨੀਟਰ ਵੀ ਹੈ ਸਾਰਾ।
ਜੋ ਪੀਜੀਆਈ ਸਹੂਲਤ ਹੈ ਉੱਥੇ ਦੇ ਰਹੇ ਹਾਂ ਅਸੀਂ। ਤੇ ਓਵਰਆਲ ਜਿਹੜਾ ਲੋਕ ਬਹੁਤ ਖੁਸ਼ ਹੈ, ਫੀਡਬੈਕ ਬਹੁਤ ਪੋਜ਼ਿਟਿਵ ਹੈ।
ਫਿਰ ਡਾਕਟਰ ਸਾਹਿਬ, ਜਿਵੇਂ ਖੈਰ ਇਹ ਤੁਹਾਡੇ ਦਾਅਵੇ ਨਹੀਂ ਹੈ, ਸਰਕਾਰ ਦਾ ਹਮੇਸ਼ਾ ਹੀ ਦਾਅਵਾ ਹੁੰਦਾ ਕਿ ਅਸੀਂ ਬਿਹਤਰੀ ਕਰ ਰਹੇ ਹਾਂ, ਲੇਕਿਨ ਜੇਕਰ ਆਪਾਂ ਗਰਾਊਂਡ ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਜੇਕਰ ਅਸੀਂ ਆਪੋਜੀਸ਼ਨ ਦੀ ਗੱਲ ਕਰ ਲਈਏ, ਉਹ ਹਮੇਸ਼ਾ ਹੀ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਜਿਹੜੇ ਨੇ ਉਹਨਾਂ ਨੂੰ ਘੇਰੇ 'ਚ ਲੈਂਦੇ ਆ। ਉਹ ਕਹਿ ਰਹੇ ਕਿ ਪਹਿਲਾਂ ਡਿਸਪੈਂਸਰੀਜ਼ ਹੁੰਦੀਆਂ ਸੀ, ਤੁਸੀਂ ਉਹਨਾਂ ਦੇ ਉੱਤੇ ਕਹਿੰਦੇ ਰੈਨੋਵੇਟ ਕਰਕੇ ਉਹਨਾਂ ਨੂੰ ਤੁਸੀਂ ਥੋੜਾ ਬਹੁਤ ਪੇਂਟ ਕਰਕੇ ਤੁਸੀਂ ਉਹਨਾਂ ਨੂੰ ਆਮ ਆਦਮੀ ਕਲੀਨਿਕ ਦਾ ਨਾਮ ਦਿੱਤਾ। ਸਿਰ ਦਰਦ ਦੀ ਦਵਾਈ ਕਹਿੰਦੇ ਉੱਥੇ ਮਿਲਦੀ ਹੈ, ਤੁਸੀਂ ਟੈਸਟਾਂ ਦਾ ਦਾਅਵਾ ਕਰਦੇ, ਕੋਈ ਟੈਸਟ ਉੱਥੇ ਨਹੀਂ ਹੋ ਰਿਹਾ। ਸੋ ਇਹਨਾਂ ਸਭ ਚੀਜ਼ਾਂ ਦਾ ਕਿਵੇਂ ਤੁਸੀਂ ਕਰੋਗੇ?
ਮੇਰੇ ਕੋਲ ਇੱਕ ਪੱਤਰਕਾਰ ਆਇਆ ਸੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਨਾ ਉਹਨਾਂ ਦਾ ਵਿਸ਼ਵਾਸ ਕਰੋ ਨਾ ਮੇਰੇ ਤੇ ਕਰੋ। ਖੁਦ ਜਾ ਕੇ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਵਿਜ਼ਿਟ ਕੀਤਾ ਸੀਗਾ, ਉੱਥੇ ਅੱਸੀ ਕਿਸਮ ਦੀਆਂ ਦਵਾਈਆਂ ਔਰ ਚਾਲੀ ਕਿਸਮ ਦੇ ਟੈਸਟ ਹੁੰਦੇ ਆ, ਔਰ ਉਹਨਾਂ ਨੇ ਉੱਥੇ ਪੇਸ਼ੈਂਟਸ ਨਾਲ ਵੀ ਇੰਟਰੈਕਸ਼ਨ ਕੀਤਾ। ਮੈਂ ਤੁਹਾਨੂੰ ਵੀ ਇਹੀ ਕਹਿਣਾ ਜੀ, ਜਿਹੜੀ ਵਿਰੋਧੀਆਂ ਦੀ ਗੱਲ ਹੈ ਜੀ, ਉਹ ਵਿਧਾਨ ਸਭਾ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈਗੇ ਆ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰੇ ਕੋਈ ਆਮ ਆਦਮੀ ਕਲੀਨਿਕ ਨਹੀਂ ਬਣਿਆ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਨੌ ਬਣੇ ਆ ਜੀ ਤੇ ਤੁਹਾਡੇ ਪੈਂਤੀ ਛੱਤੀ ਹਜ਼ਾਰ ਲੋਕਾਂ ਨੇ ਇਲਾਜ ਕਰਾਇਆ, ਤੁਹਾਨੂੰ ਬਹੁਤ ਮਹਿੰਗਾ ਪਏਗਾ, ਆਪਣੀ ਕਨਸਟੀਚੁਐਂਸੀ ਜਾਇਆ ਕਰੋ। ਸੋ ਅਸੀਂ ਜਿਹੜੀ ਗੱਲ ਕਹਿੰਦੇ ਹਾਂ ਉਹ ਤੱਥਾਂ ਤੇ ਆਧਾਰਿਤ ਕਹਿੰਦੇ ਹਾਂ। ਸੋ ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ, ਮੇਰੇ ਤੇ ਵਿਸ਼ਵਾਸ ਨਹੀਂ ਕਰੋ, ਆਮ ਆਦਮੀ ਕਲੀਨਿਕ ਵਿੱਚ ਜਾ ਕੇ ਦੇਖੋ, ਪਟਿਆਲੇ 'ਚ ਮਾਤਾ ਕੌਸ਼ੱਲਿਆ ਹਸਪਤਾਲ ਹੈ ਉੱਥੇ ਜਾ ਕੇ ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਜਾ ਕੇ ਦੇਖੋ, ਉਹਨਾਂ ਦੀ ਐਮਰਜੈਂਸੀ ਦੇਖੋ, ਸੁਪਰ ਸਪੈਸ਼ਲਟੀ ਵਿੰਗ ਜਾ ਕੇ ਦੇਖੋ।
ਜੀ ਵਾਕਈ। ਖੈਰ ਜੇ ਅਸੀਂ ਇਹ ਵੀ ਗੱਲ ਕਰ ਲਈਏ, ਕਿਉਂਕਿ ਐਨ ਐਚ ਐਮ ਦੇ ਤਹਿਤ ਫੰਡ ਰੁਕੇ ਸੀ, ਉਦੋਂ ਵੀ ਬੜੇ ਸਵਾਲ ਹੋਏ ਸੀ ਕਿ ਆਖਿਰ ਹੁਣ ਜਿਹੜਾ ਟਾਰਗੇਟ ਮੁਹੱਲਾ ਕਲੀਨਿਕਾਂ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਚੱਲ ਰਹੀ ਹੈ, ਉਹ ਕਿਵੇਂ ਕੰਪਲੀਟ ਹੋਏਗਾ, ਕਿਉਂਕਿ ਹੁਣ ਕੇਂਦਰ ਨੇ ਜਿਸ ਤਰੀਕੇ ਫੰਡ ਵੀ ਰੋਕੇ ਨੇ ਔਰ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਤੁਸੀਂ ਫੋਟੋ ਆਪਣੀ ਲਗਾ ਲਈ ਹੈ, ਤੁਸੀਂ ਬ੍ਰਾਂਡਿੰਗ ਆਪਣੀ ਕਰ ਰਹੇ ਹੋ, ਇਹ ਕਹਿੰਦੇ ਜਿਹੜੀ ਸਕੀਮ ਹੈ ਤਾਂ ਕੇਂਦਰ ਦੀ ਹੈ, ਤੇ ਫਿਰ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਜੇ ਉਹ ਫੋਟੋ ਹਟਾ ਲਵੇ ਤਾਂ ਫਿਰ ਕੇਂਦਰ ਦੇ ਕੋਲ ਫਾਇਦਾ ਲੈ ਸਕਦੇ ਆ?
ਨਹੀਂ, ਅਸੀਂ ਇੱਕ ਹੋਰ ਕੰਮ ਕਰਨ ਜਾ ਰਹੇ ਹਾਂ ਜੀ, ਮੈਂ ਇਸੇ ਕਰਕੇ ਇਲੈਕਸ਼ਨ ਲੜ ਰਿਹਾ ਜੀ। ਇਸੇ ਕਰਕੇ ਸਾਡਾ ਉਹਨਾਂ ਨੇ ਸਾਢੇ ਅੱਠ ਹਜ਼ਾਰ ਕਰੋੜ ਰੋਕਿਆ ਹੋਇਆ, ਹਸਪਤਾਲਾਂ ਦਾ ਵੀ, ਮੰਡੀ ਬੋਰਡ ਦਾ ਵੀ, ਪੇਂਡੂ ਵਿਕਾਸ ਦਾ ਵੀ, ਹੋਰ ਵੀ ਬਹੁਤ ਸਾਰੇ ਸਾਡੇ ਉਹਨਾਂ ਨੇ ਫੰਡ ਰੋਕੇ ਹੋਏ ਆ। ਬਹੁਤ ਸਾਰੇ ਸਾਨੂੰ ਕੋਈ ਸਾਡੇ ਜਿਹੜੇ ਰੈਗੂਲਰ ਜਿਹੜਾ ਜੀ ਐਸ ਟੀ ਆ ਉਹ ਵੀ ਟਾਈਮ ਸਿਰ ਨਹੀਂ ਮਿਲਦਾ ਜੀ। ਕੋਈ ਵੀ ਸੈਂਟਰ ਤੋਂ ਜਿਹੜੇ ਫੰਡਸ ਆਣੇ ਆ ਸਾਨੂੰ ਗ੍ਰਾਂਟ ਇਨ ਏਡ ਨਹੀਂ ਦਿੰਦੇ, ਬੀਜੇਪੀ ਰੂਲਡ ਸਟੇਟਸ ਨੂੰ ਦਿੰਦੇ ਆ। ਤੇ ਅਸੀਂ ਕਿਹਾ ਵੀ ਅਸੀਂ ਕੇਂਦਰ ਸਰਕਾਰ ਹੀ ਆਪਣੀ ਬਣਾ ਲੈਣੀ। ਮਤਲਬ ਤੁਸੀਂ ਕਹਿੰਦੇ ਵੀ ਅਸੀਂ ਇਹ ਉਹਨਾਂ ਨੇ ਠੇਕਾ ਨਹੀਂ ਲਿਆ ਹੋਇਆ ਜੀ, ਇਹ ਇਹ ਲੋਕਾਂ ਦੀ ਸਰਕਾਰ ਹੈ। ਅਸੀਂ ਆਪਣੇ ਲੋਕਾਂ ਨੂੰ ਕਹਿ ਦਿੱਤਾ ਅਸੀਂ ਤੇਰਾਂ ਸੀਟਾਂ ਜਿੱਤਣੀਆਂ ਜੀ। ਜਿਹੜਾ ਤੁਹਾਡਾ ਜਿਹੜਾ ਸਵਾਲ ਹੈ ਨਾ, ਇਹ ਬਹੁਤ ਰੈਲੇਵੈਂਟ ਅੱਜ ਦੀ ਡੇਟ ਵਿੱਚ। ਹੁਣ ਲੋਕਾਂ ਦੇ ਮੁੱਦੇ ਕੀ ਆ ਜੀ? ਮਹਿੰਗਾਈ ਹੈ ਜੀ, ਠੀਕ ਹੈ ਜੀ। ਮਹਿੰਗਾਈ ਤੋਂ ਰਾਹਤ ਕਿਹਨੇ ਦਿੱਤੀ ਜੀ? ਅਸੀਂ ਬਿਜਲੀ ਦੇ ਬਿੱਲ ਫ੍ਰੀ ਕੀਤੇ ਲੋਕਾਂ ਦੇ, ਲੋਕ ਹਰ ਪਰਿਵਾਰ ਨੂੰ ਤਿੰਨ ਚਾਰ ਪੰਜ ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ। ਸਕੂਲ ਅੱਛੇ ਕੀਤੇ, ਜਦੇ ਸਰਕਾਰੀ ਸਕੂਲ 'ਚ ਪ੍ਰਾਈਵੇਟ ਤੋਂ ਸਕੂਲ ਸਰਕਾਰੀ ਸਕੂਲ 'ਚ ਆ ਗਿਆ, ਉਹਨੂੰ ਅੱਠ ਹਜ਼ਾਰ ਦਾ ਫਾਇਦਾ ਹੋ ਗਿਆ ਜੀ। ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹ ਗਿਆ ਉਹਨੂੰ ਮਤਲਬ ਘੱਟੋ ਘੱਟ ਵੀ ਮੈਨੂੰ ਲੋਕ ਕਹਿੰਦੇ ਆ ਜੀ ਅਸੀਂ ਕਈ ਵਾਰੀ ਦਵਾਈ ਲੈ ਨਹੀਂ ਪਾਉਂਦੇ ਸੀਗੇ ਜੀ, ਪੈਸੇ ਨਹੀਂ ਹੁੰਦੇ ਸੀ। ਆਊਟ ਆਫ ਪਾਕਟ ਐਕਸਪੈਂਸਸ ਕਰਕੇ ਕਿਸੇ ਦਾ ਬੰਦਾ ਸੀਰੀਅਸਲੀ ਐਡਮਿਟ ਹੋ ਗਿਆ ਜੀ, ਆਈ ਸੀ ਯੂ 'ਚ ਹੋ ਗਿਆ, ਇੱਕ ਹਫ਼ਤਾ ਰਹਿਣਾ ਪੈ ਗਿਆ ਜੀ, ਸਾਢੇ ਤਿੰਨ ਲੱਖ ਦਾ ਬਿੱਲ ਬਣ ਗਿਆ ਜੀ। ਹੁਣ ਕੋਈ ਬਿੱਲ ਨਹੀਂ ਬਣਦਾ ਜੀ, ਸਰਕਾਰ ਇਲਾਜ ਕਰ ਰਹੀ ਹੈ। ਸੋ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਘਟਿਆ। ਟੋਲ ਪਲਾਜ਼ਾ ਅਸੀਂ ਚੱਕਤੇ ਜੀ ਪੰਜਾਬ 'ਚੋਂ, ਬਾਰਾਂ ਚੱਕਿਆ ਜੀ। ਸੋ ਲੋਕਾਂ ਨੂੰ ਬੈਨੀਫਿਟ ਹੋ ਰਿਹਾ। ਨੱਬੇ ਪਰਸੈਂਟ ਲੋਕ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਜੀ ਪੰਜਾਬ ਦੇ। ਉਹਨਾਂ ਨੇ ਸਾਡੇ ਗੱਠਜੋੜ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਕਿਉਂਕਿ ਕਿਸਾਨਾਂ ਦੀ ਸਪੋਰਟ ਕਰਦੇ ਸੀ, ਉਹਨਾਂ ਨੇ ਗੱਠਜੋੜ ਕੀਤਾ, ਮੇਅਰ ਅਸੀਂ ਆਪਣਾ ਬਣਾ ਲਿਆ। ਆ ਹੁਣ ਤੁਹਾਡੇ ਸਾਹਮਣੇ ਆ ਜੀ, ਆ ਜੋ ਗੁਜਰਾਤ ਵਿੱਚ ਸੂਰਤ ਵਿੱਚ ਹੋਇਆ, ਕਾਂਗਰਸ ਦਾ ਕੈਂਡੀਡੇਟ ਚੱਕ ਲਿਆ ਜੀ, ਡਰਾ ਲਿਆ ਉਹਨੂੰ, ਮਜ਼ਾਕ ਬਣਾਤਾ ਜੀ ਇਹਨਾਂ ਨੇ। ਜਿਹੜੇ ਉਹਦੇ ਤਿੰਨ ਬੰਦੇ ਸੀਗੇ ਜਿਹੜੇ ਉਹਦੇ ਜਿ- ਜਿਨ੍ਹਾਂ ਨੇ ਉਹਦਾ ਨਾਂ ਪ੍ਰਪੋਜ਼ ਕੀਤਾ ਸੀਗਾ, ਉਹਨਾਂ ਨੂੰ ਡਰਾਤਾ ਜੀ, ਉਹ ਮੁੱਕਰ ਗਏ। ਅੱਠ ਬੰਦੇ ਹੋਰ ਸੀਗੇ ਉੱਥੇ ਇਸ ਤੋਂ ਸਿਵਾਏ, ਅੱਠ ਬੰਦੇ, ਉਹ ਸਾਰੇ ਹੀ ਮੰਨ ਲਓ ਆਪਣੇ ਕਾਗਜ਼ ਵਾਪਸ ਲੈ ਗਏ। ਇਹ ਨਾਰਮਲ ਗੱਲ ਨਹੀਂ, ਕਦੇ ਹੋਈ ਨਹੀਂ ਹੈ ਜੀ ਇਹ। ਅ, ਅਰੁਣਾਚਲ ਦੇ ਵਿੱਚ ਉੱਥੇ ਵੀ ਵੋਟਾਂ ਹੋ ਰਹੀਆਂ, ਉੱਥੇ ਐਮਐਲਏ ਦੀਆਂ ਵੋਟਾਂ ਹੋ ਰਹੀਆਂ ਜੀ। ਉੱਥੇ ਦਸ ਬੰਦੇ ਇਹਨਾਂ ਦੇ ਨਿਰਵਿਰੋਧ ਜਿੱਤ ਗਏ, ਕਦੇ ਨਹੀਂ ਹੋਇਆ ਜੀ ਅੱਜ ਤੱਕ ਇਹ। ਸਾਰੇ ਕੈਂਡੀਡੇਟ ਆਪਣੇ ਕਾ- ਕਾਗਜ਼ ਵਾਪਸ ਲੈ ਗਏ, ਕਹਿੰਦੇ ਨਹੀਂ ਤਾਂ ਚੱਕ ਨਹੀਂ, ਜਾਂ ਜੇਲ੍ਹ ਜਾਓ ਤੇ ਜਾਂ ਘਰ ਨੂੰ ਜਾਓ।
ਲੇਕਿਨ ਉਹ ਤਾਂ ਆਪਣੀ ਉਹ ਤਾਂ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਕਹਿੰਦੇ ਬੀਜੇਪੀ ਹੈ ਹੀ ਇੰਨੀ ਸਟਰੋਂਗ ਹੈ, ਵਿਰੋਧੀ ਧਿਰ 'ਚ ਕੋਈ ਮੁਕਾਬਲੇ ਵੀ ਹੈ ਨਹੀਂ ਕੋਈ।
ਨਹੀਂ, ਮੈਂ ਕਹਿ ਰਿਹਾ ਜੀ ਉਹ ਉਹ ਗੁੰਡਾਗਰਦੀ ਨਾਲ ਦਾਅਵਾ ਕਰਦੇ ਆ ਜੀ, ਈਡੀ ਨੂੰ ਯੂਜ਼ ਕਰਕੇ, IT ਨੂੰ ਯੂਜ਼ ਕਰਕੇ, ਸੀਬੀਆਈ ਨੂੰ ਯੂਜ਼ ਕਰਕੇ ਔਰ ਡਰਾ ਕੇ ਧਮਕਾ ਕੇ ਉਹਨਾਂ ਤੇ ਪਰਚੇ ਪਾ ਕੇ ਐਦਾਂ ਹੋ ਰਿਹਾ। ਪਹਿਲਾਂ ਕਦੇ ਹੋਇਆ ਜੀ ਇੱਦਾਂ? ਦਸ ਦਸ ਐਮਐਲਏ ਪਰਚੇ ਵਾਪਸ ਲੈ ਜਾਣ? ਯੂਪੀ 'ਚ ਵੀ ਹੋਇਆ ਜੀ ਇੱਕ ਬੰਦੇ ਦਾ ਪਰਚਾ ਵਾਪਸ। ਇਹ ਇਹ ਐਮਪੀ 'ਚ ਇੱਦਾਂ ਨਹੀਂ ਹੁੰਦਾ। ਇਹ ਰੋ- ਰੋਂਡੀ, ਇਹਨੂੰ ਕਹਿੰਦੇ ਰੋਂਡੀ ਪਿੱਟਣਾ। ਔਰ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਹੈਗਾ, ਤੁਸੀਂ ਕ- ਇਹਨਾਂ ਦੀ ਕ੍ਰੋਨੋਲੋਜੀ ਸਮਝੋ ਤੁਸੀਂ ਸਾਰੇ, ਇਹਨੂੰ ਆਈਸੋਲੇਸ਼ਨ ਚ ਨਾ ਨਾ ਦੇਖੋ। ਪ੍ਰਧਾਨ ਮੰਤਰੀ ਦੇ ਲੈਕਚਰ ਦੇ ਵਿੱਚ ਨਫ਼ਰਤ, ਉਹਨਾਂ ਦੀ ਹਤਾਸ਼ਾ ਔਰ ਜੋ ਇਹ ਜ਼ਮੀਨ ਦੇ ਉੱਤੇ ਹੋ ਰਿਹਾ, ਉਹਨੂੰ ਕੋਰਿਲੇਟ ਕਰਕੇ ਦੇਖੋ ਜੀ ਉਹਨਾਂ ਨੂੰ। ਤੇ ਇਹ ਅਸੀਂ ਅਸੀਂ ਪੱਕਾ ਨਿਸ਼ਚਾ ਕੀਤਾ ਹੋਇਆ ਜੀ, ਇਸ ਵਾਰੀ ਜਿਹੜੀ ਹੈਗੀ ਹੈ ਉਹ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ
ਪੰਜਾਬ 'ਚ ਜੇਕਰ ਆਪਾਂ ਗੱਲ ਕਰੀਏ, ਜਿਸ ਤਰੀਕੇ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਵਿੱਚ ਆਏ, ਤਾਂ ਫਿਰ ਐਲਓਪੀ ਪ੍ਰਤਾਪ ਬਾਜਵਾ ਨੇ ਕਿਹਾ, ਕਹਿੰਦੇ ਕਿ ਵਿਜੀਲੈਂਸ ਦਾ ਡਰਾਵਾ ਦਿੱਤਾ ਗਿਆ ਤਾਂ ਕਰਕੇ ਮਜਬੂਰਨ ਉਹਨਾਂ ਨੂੰ ਕਹਿੰਦੇ ਆਮ ਆਦਮੀ ਪਾਰਟੀ ਜਾਣਾ ਪਿਆ, ਉਹਨਾਂ ਦਾ ਕੋਈ ਮਨ ਨਹੀਂ ਸੀ। ਸੋ ਤੁਹਾਨੂੰ ਲੱਗਦਾ ਨਹੀਂ ਸਿਆਸੀ ਜਮਾਤਾਂ ਜੋ ਨੇ, ਜਦੋਂ ਪਾਰਟੀਆਂ ਦੇ ਵਿੱਚ ਉਥਲ-ਪੁਥਲ ਹੁੰਦੀ ਹੈ ਤਾਂ ਇਸ ਤਰੀਕੇ ਦੇ ਇੱਕ ਦੂਜੇ ਤੇ ਇਲਜ਼ਾਮਾਤ ਲੱਗਦੇ ਨੇ?
ਹੈ। ਮੈਨੂੰ ਲੱਗਦਾ ਕਿ ਬਾਜਵਾ ਜੀ ਨੂੰ ਨਾ ਥੋੜ੍ਹੀ ਜਿਹੀ ਇੰਟਰੋਸਪੈਕਸ਼ਨ ਦੀ ਲੋੜ ਹੈ। ਮਤਲਬ ਤੁਸੀਂ ਦੇਖੋ ਵੀ ਡਾਕਟਰ ਰਾਜਕੁਮਾਰ ਇੱਕ ਕੁਆਲੀਫਾਈਡ ਡਾਕਟਰ ਹੈ ਜੀ, ਉਹ ਹੀ is a radiologist, ਜਿਹੜੇ ਐਕਸਰੇ ਵਾਲੇ ਕਰਦੇ ਬਹੁਤ ਘੱਟ ਆ ਸਾਡੇ ਕੋਲ। He is a qualified doctor. ਇਹਨਾਂ ਨੇ ਜਿਹੜਾ ਹੈਲਥ ਮਿਨਿਸਟਰ ਬਣਾਇਆ ਸੀਗਾ, ਉਹ ਦਾਰੂ ਵਾਲਾ ਬਣਾਇਆ ਹੋਇਆ ਸੀ, ਜਿਹੜਾ ਸ਼ਰਾਬ ਦਾ ਕੰਮ ਕਰਦਾ ਸੀ। ਮੈਂ ਇਹ ਗੱਲ ਵਿਧਾਨ ਸਭਾ 'ਚ ਵੀ ਕਹੀ ਸੀ ਵੀ ਜਦੋਂ ਤੁਹਾਡੇ ਕੋਲੇ ਕੁਆਲੀਫਾਈਡ ਡਾਕਟਰ ਸੀਗਾ, ਮਾਨ ਸਾਹਿਬ ਨੇ ਮੈਨੂੰ ਚਾਂਸ ਦਿੱਤਾ, ਸੋ I made a difference. ਮੈਂ ਮੁਹੱਲਾ ਕਲੀਨਿਕ ਬਣਾ ਰਿਹਾ, ਹਸਪੀਟਲ ਠੀਕ ਕਰ ਰਿਹਾ, ਮੈਂ ਕ੍ਰਿਟੀਕਲ ਕੇਅਰ ਦੀ ਗੱਲ ਕਰ ਰਿਹਾ, ਮੈਂ ਪੈਲੀਏਟਿਵ ਕੇਅਰ ਦੀ ਗੱਲ ਕਰ ਰਿਹਾ, ਮੈਂ ਫੈਮਿਲੀ ਮੈਡੀਸਨ ਦੀ ਗੱਲ ਕਰ ਰਿਹਾ, ਮੈਂ ਸਟਾਫ ਦੀ ਟ੍ਰੇਨਿੰਗ ਕਿੱਦਾਂ ਬਿਹਤਰ ਕਰਨੀ ਉਹਦੀ ਗੱਲ ਕਰ ਰਿਹਾ। ਸਾਰੀ ਗੱਲ ਪੈਸੇ ਨਾਲ ਨਹੀਂ ਹੁੰਦੀ, ਕੁਛ ਅਕਲ ਨਾਲ ਵੀ ਹੁੰਦੀਆਂ ਜੀ ਗੱਲਾਂ। ਉਹਨਾਂ ਨੂੰ ਤੁਸੀਂ ਕਾਂਗਰਸ ਦਾ ਇਸ ਵੇਲੇ ਕੀ ਹਾਲ ਹੈ ਜੀ? ਉਹਨਾਂ ਦੀ ਨਾ ਕੋਈ ਹਾਈ ਕਮਾਂਡ ਹੈ ਜੀ, ਨਾ ਕੋਈ ਲੋ ਕਮਾਂਡ ਹੈ, ਕਿਸੇ ਦਾ ਕੋਈ ਕੰਟਰੋਲ ਨਹੀਂ ਹੈ। ਤੁਸੀਂ ਦੇਖ ਲਓ ਵੀ ਉਹਨਾਂ ਨੇ ਕੈਂਡੀਡੇਟ ਵਾਪਸ ਲੈ ਲਿਆ ਜੀ ਆਪਣਾ ਇੱਕ, ਠੀਕ ਹੈ ਜੀ, ਉਹ ਮਤਲਬ ਉਹਨੂੰ ਲਾਸਟ ਮਿੰਟ ਤੇ ਚੇਂਜ ਕਰਤਾ। ਔਰ ਜਿਹੜੇ ਅਜੇ ਤੱਕ ਕਿੰਨੀਆਂ ਸੀਟਾਂ ਅਜੇ ਅਨਾਉਂਸ ਨਹੀਂ ਕਰ ਸਕੇ ਜੀ, ਔਰ ਜਿਹੜੀਆਂ ਇਹਨਾਂ ਨੇ ਅਨਾਉਂਸ ਕੀਤੀਆਂ ਹੈਗੀਆਂ ਕਿਤੇ ਵੀ ਇਹਨਾਂ ਦੀ ਕੰਪੇਨ ਨਹੀਂ ਚੱਲਦੀ। ਪਟਿਆਲੇ 'ਚ ਪੈਰਾਸ਼ੂਟ ਕੈਂਡੀਡੇਟ ਲਿਆਏ ਆ, ਉਹਦਾ ਕਿੰਨਾ ਵਿਰੋਧ ਹੈ ਦੇਖ ਲਿਓ ਤੁਸੀਂ ਪਟਿਆਲੇ 'ਚ ਕਿੰਨਾ ਵਿਰੋਧ ਹੈ। ਜਿਹੜਾ ਇਹਨਾਂ ਦਾ ਮੁੱਖ ਮੰਤਰੀ ਰਿਹਾ ਚੰਨੀ ਜੀ ਦਾ, ਸਾਰੀ ਕਾਂਗਰਸ ਛੱਡ ਗਈ ਉੱਥੇ ਜੀ। ਉਹਨਾਂ ਦਾ ਇਹਨਾਂ ਦਾ ਸਾਬਕਾ ਪ- ਪਾਰਟੀ ਦਾ ਪ੍ਰ- ਪੰਜਾਬ ਦਾ ਪ੍ਰਧਾਨ ਛੱਡ ਗਿਆ। So Congress is in disarray, disorganised party ਆ। ਉੱਥੇ ਬੰਦੇ ਨੂੰ ਲੱਗਦਾ ਵੀ ਜਿਹੜਾ ਪੜ੍ਹਿਆ ਲਿਖਿਆ ਬੰਦਾ ਨਾ ਜੀ, ਉਹਨੂੰ ਲੱਗਦਾ ਵੀ ਮੈਂ ਤਾਂ ਇੱਕ ਕਮਲਿਆਂ ਦੇ ਵਿੱਚ ਫਸਿਆ ਹੋਇਆ ਜੀ। ਮਤਲਬ ਵੀ ਇਹ ਕਿਹੋ ਜਿਹੀ, ਮਤਲਬ ਅਹ, ਕਾਂਗਰਸ ਹਮੇਸ਼ਾ ਇੱਦਾਂ ਨਹੀਂ ਹੁੰਦੀ ਸੀ।
ਠੀਕ ਹੈ ਜੀ। ਲੇਕਿਨ ਇਸ ਵੇਲੇ ਜੋ ਪੰਜਾਬ ਕਾਂਗਰਸ ਦੀ ਮੰਨ ਲਓ ਨਾ ਜੋ ਦੁਰਦਸ਼ਾ ਹੈਗੀ ਆ, ਸਾਰੇ ਸਟੇਟਸ ਨਹੀਂ ਆ, ਉਹਨਾਂ ਨੇ ਕਰਨਾਟਕਾ ਸਰਕਾਰ ਬਣਾਈ ਆ, ਠੀਕ ਹੈ ਜੀ। ਉਹਨਾਂ ਨੇ ਮਤਲਬ ਗੁਜਰਾਤ ਵਿੱਚ ਮਤਲਬ ਉਹ ਸਾਡਾ ਉਹਨਾਂ ਦੇ ਨਾਲ ਅਲਾਇੰਸ ਹੈ। ਸੋ ਜਿਹੜਾ ਉਹਨਾਂ ਦੀ ਪੰਜਾਬ ਦੀ ਜਿਹੜੀ ਇਸ ਵੇਲੇ ਕਾਂਗਰਸ ਹੈ, they have no control, ਨਾ ਉਹਨਾਂ ਦੀ ਕੋਈ ਸਟ੍ਰੈਟਜੀ ਆ, ਨਾ ਉਹਨਾਂ ਦੀ ਕੋਈ ਵਿਜ਼ਨ ਹੈ। ਉਹ ਆਪਸ 'ਚ ਲੜੀ ਜਾਂਦੇ ਇੱਕ ਦੂਜੇ ਦੇ ਨਾਲ। ਜਿੰਨੇ ਕਾਂਗਰਸ ਦੇ ਐਮ ਐਲ ਏ ਆ, ਉਨੇ ਹੀ ਗਰੁੱਪ ਹੈ ਇਹਨਾਂ ਦੇ ਜੀ। ਹੁਣ ਤੁਹਾਡਾ ਫਿਲੌਰ ਦਾ ਇਹਨਾਂ ਦਾ ਐਮ ਐਲ ਏ ਆ, ਇਹ ਤਾਂ ਚਲੋ ਸਾਡੇ ਨਾਲ ਆ ਗਏ ਨਾ ਜੀ, ਇਹ ਤਾਂ ਇਹਨਾਂ ਨੇ ਸਿਆਣਪ ਵਰਤੀ ਹੈ ਜੀ। ਉਹ ਉਹ ਕਿੱਦਾਂ ਲੜ ਰਿਹਾ ਜੀ ਉਹਨਾਂ ਦੇ ਨਾਲ, ਕਿਹੋ ਜਿਹੀ ਭਾਸ਼ਾ ਦਾ ਇਸਤੇਮਾਲ ਕਰ ਰਿਹਾ। ਜਿਹੜਾ ਸਾਬਕਾ ਮੁੱਖ ਮੰਤਰੀ ਸੀ ਉਹਦਾ ਭਾਸ਼ਾ ਦੇਖੋ, ਜਿਹੜਾ ਉਹਦੇ ਸਾਹਮਣੇ ਵਿਕਰਮ ਚੌਧਰੀ ਜੀ ਆ ਉਹਨਾਂ ਦੀ ਭਾਸ਼ਾ ਦੇਖੋ। ਸੋ ਇਹ ਤਾਂ ਕਾਂਗਰਸ ਦਾ ਇਸ ਵੇਲੇ ਟੋਟਲੀ ਮਤਲਬ I am very sad about it, ਕਿਉਂਕਿ ਸਾਨੂੰ ਵਿਰੋਧੀ ਧਿਰ ਚਾਹੀਦੀ ਆ। ਅਸੀਂ ਚਾਹੁੰਦੇ ਹਾਂ ਵੀ ਕਾਂਗਰਸ ਵਾਲੇ ਚੰਗੇ ਕੰਮ ਕਰਨ, ਇਹ ਕੋਈ ਵਿਰੋਧੀ ਧਿਰ ਦੀ ਰੋਲ ਹੁੰਦਾ ਉਹਨਾਂ ਦਾ ਵੀ।
ਨਸ਼ਾ ਸਭ ਤੋਂ ਵੱਡਾ ਕਹਿ ਲਓ ਪੰਜਾਬ ਦਾ ਸਭ ਤੋਂ ਵੱਡਾ ਹੀ ਕਹਿ ਲਓ ਰੋਗ ਹੈ, ਔਰ ਸਮਾਜਿਕ ਤੌਰ ਤੇ ਬੀਇੰਗ ਤੁਸੀਂ ਡਾਕਟਰ ਵੀ ਰਹੇ ਹੋ, ਇਸ ਚੀਜ਼ ਨੂੰ ਚੰਗੀ ਤਰ੍ਹਾਂ ਬਖੂਬੀ ਸਮਝ ਵੀ ਸਕਦੇ ਹੋ। ਨਸ਼ੇ ਦਾ ਕੋਹੜ ਪੰਜਾਬ ਦੇ ਵਿੱਚ ਘਟਣ ਦਾ ਨਾਮ ਨਹੀਂ ਲੈ ਰਿਹਾ।
ਇਹ ਵੀ ਤੁਹਾਡਾ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਇੱਕ ਤਾਂ ਜਿਹੜਾ ਹੈਗਾ ਜੀ, Punjab is facing opium war. ਤੁਸੀਂ ਜਿਵੇਂ ਪਾਕਿਸਤਾਨ ਤੋਂ ਡਰੋਨ ਦਾ ਤੁਸੀਂ ਪਹਿਲਾਂ ਕਦੇ ਸੁਣਿਆ ਸੀ ਕਦੇ ਡਰੋਨ ਨਾਲ ਜਿਹੜਾ ਨਸ਼ਾ ਹੈਗਾ ਉਹ ਇੱਧਰ ਡਰੋਪ ਕੀਤਾ ਜਾ ਰਿਹਾ ਹੈਗਾ? ਚਾਹੇ ਗੁਜਰਾਤ ਦੀ ਪੋਰਟ ਹੈ ਜੀ, ਚਾਹੇ ਮਹਾਰਾਸ਼ਟਰ ਦੀ ਪੋਰਟ ਹੈ, ਉਹਨਾਂ ਦੀ ਡੈਸਟੀਨੇਸ਼ਨ ਪੰਜਾਬ ਹੈ ਜੀ। ਪੰਜਾਬ ਨੂੰ ਫਲੱਡ ਕੀਤਾ ਜਾ ਰਿਹਾ ਜੀ। ਉਹਦੇ ਬਾਵਜੂਦ ਅਸੀਂ ਜਿਹੜੇ ਐਗਜ਼ੈਂਪਲਰੀ ਸਟੈਪਸ ਲਏ ਆ ਜੀ ਭਗਵੰਤ ਮਾਨ ਗਵਰਨਮੈਂਟ ਨੇ, ਇੱਕ ਤਾਂ ਪੁਲਿਸ ਦੇ ਹੈਗੇ ਐਨਫੋਰਸਮੈਂਟ ਦੇ ਵੀ ਉਹ ਵੱਡੇ ਵੱਡੇ ਅਸੀਂ ਮਗਰਮੱਛ ਫੜੇ ਆ, ਬਹੁਤ ਸਾਰੇ ਜਿਹੜੇ ਹੈਗੇ ਆ ਤੁਹਾਡੇ ਪੋਲੀਟੀਸ਼ੀਅਨ ਵੀ ਔਰ ਸੀਨੀਅਰ ਐਸਐਸਪੀ ਰੈਂਕ ਦੇ ਅਫਸਰ ਵੀ ਫੜੇ ਆ ਜੀ, ਉਹਨਾਂ ਤੇ ਵੀ ਕੇਸ ਚੱਲਦੇ ਆ। ਇਸ ਤੋਂ ਸਿਵਾਏ ਅਸੀਂ ਨਸ਼ੇ ਨੂੰ ਡੀਕ੍ਰਿਮੀਨਲਾਈਜ਼ ਨਹੀਂ, ਇਹ ਰੈਵੋਲੂਸ਼ਨ
ਪਰ ਮੈਂ ਤੁਹਾਨੂੰ ਇੱਥੇ ਰੁਕਣਾ ਚਾਹਾਂਗੀ, ਰਾਜਜੀਤ ਨੂੰ ਹਾਲੇ ਤੱਕ ਵੀ ਉਹਦੇ ਤੇ ਬੜੇ ਸਵਾਲ ਉੱਠਦੇ ਨੇ ਵੀ ਹਾਲੇ ਤੱਕ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਦੇਖੋ,
ਪੰਜਾਬ ਪੁਲਿਸ ਇੰਨੀ ਕੈਪੇਬਲ ਨਹੀਂ ਹੈ ਕਿ ਸਭ ਤੋਂ ਵੱਡੇ ਜਿਨ੍ਹਾਂ ਦਾ ਨਾਮ ਆਇਆ ਸੀ ਪ੍ਰੂਵ ਹੋ ਚੁੱਕਾ, ਹਾਈ ਕੋਰਟ ਦੇ ਵੱਲੋਂ ਵੀ ਕਿਹਾ ਜਾ ਚੁੱਕਾ, ਹਾਲੇ ਤੱਕ ਉਹ ਗ੍ਰਿਫਤ ਤੋਂ ਬਾਹਰ।
ਹਾਂ ਦੇਖੋ ਉਹ ਉਹ ਵੀ ਪੁਲਿਸੀਆ ਹੈਗਾ ਜੀ, ਉਹਨੂੰ ਡੌਜ ਕਰਨਾ ਆਉਂਦਾ ਹੋਵੇਗਾ, ਫੜਿਆ ਜਾਏਗਾ ਜੀ, ਕਿੱਥੇ ਭੱਜੇਗਾ ਜੀ, ਫੜਿਆ ਜਾਏਗਾ, ਦੇਰ ਸਵੇਰ ਫੜਿਆ ਜਾਏਗਾ, ਉਹਨੂੰ ਵੀ ਫੜ ਲਾਂਗੇ। ਹੋਰ ਵੀ ਅਸੀਂ ਜਿਹੜੇ ਬੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜਾਂਗੇ, ਜਿੰਨੇ ਵੀ ਸਮਗਲਰ ਹੈ ਵੱਡੇ। ਨਾਲ ਅਸੀਂ ਡੀਕ੍ਰਿਮੀਨਲਾਈਜ਼ ਕੀਤਾ ਵੀ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਜੇਲ੍ਹ ਨਹੀਂ ਭੇਜਣਾ, ਉਹਨੂੰ ਕਰੈਕਸ਼ਨਲ ਹੋਮ 'ਚ ਭੇਜਣਾ। ਉੱਥੇ ਅਸੀਂ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ੍ਹ ਰਹੇ ਹਾਂ ਔਰ ਉਹਨਾਂ ਨੂੰ ਕੰਮ ਸਿਖਾ ਕੇ, ਉਹਨਾਂ ਨੂੰ ਕੋਈ ਲੋਨ ਦੇ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਾ ਰਹੇ ਹਾਂ।
ਤੁਸੀਂ ਕਾਫੀ ਕੰਮ ਗਿਣਾਏ ਜਿਹੜੇ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤੇ, ਲੇਕਿਨ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਲੇਕਿਨ ਵਿਰੋਧੀ ਧਿਰ ਦਾ ਵੀ ਜੇਕਰ ਥੋੜਾ ਸਵਾਲ ਲੈ ਲਈਏ, ਉਹਨਾਂ ਦਾ ਇਹ ਕਹਿਣਾ ਕਿ ਕਹਿੰਦੇ ਕਿ ਕੋਈ ਤਿੰਨ ਕੰਮ ਗਿਣਾ ਦੇਵੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰ ਲਈਏ ਚਾਹੇ ਅਕਾਲੀ ਦਲ ਦੀ। ਉਹ ਕਹਿ ਰਹੇ ਕਿ ਕੋਈ ਇੱਕ ਬਿਲਡਿੰਗ ਦੱਸ ਦਿਓ ਜਿਹੜੀ ਇਹਨਾਂ ਨੇ ਆਪ ਕੰਸਟਰਕਟ ਕੀਤੀ ਹੈ। ਪੁਰਾਣੀਆਂ ਬਿਲਡਿੰਗਾਂ ਚਾਹੇ ਸਕੂਲ ਆਫ ਐਮੀਨੈਂਸ ਨੇ ਉਹ ਡਿਵੈਲਪ ਹੀ ਕੀਤੇ, ਉਹ ਪੁਰਾਣੀਆਂ ਬਿਲਡਿੰਗ ਸੀਗੀਆਂ, ਔਰ ਮੁਹੱਲਾ ਕਲੀਨਿਕ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ, ਉਹ ਕਹਿ ਰਹੇ ਕਿ ਪੁਰਾਣੀਆਂ ਬਿਲਡਿੰਗਸ ਨੂੰ ਰੈਨੋਵੇਟ ਕਰਕੇ ਬਣਾਇਆ। ਸੋ ਇਹ ਸਵਾਲ ਹੈ ਕਿ ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਵਿੱਚ ਆਪਣਾ ਕਿਹੜਾ ਕਨਸੈਪਟ ਹੈ ਜਿਹੜਾ ਕੰਪਲੀਟ ਕੀਤਾ?
ਚਲੋ ਜੇ ਉਹਨਾਂ ਨੇ ਇੱਕ ਬਿਲਡਿੰਗ ਦੇਖਣੀ ਆ ਤਾਂ ਉਹ ਜਿਹੜਾ ਨਾਰਥਰਨ ਇੰਡੀਆ ਦਾ ਸਭ ਤੋਂ ਬੈਸਟ ਹਸਪੀਟਲ ਹੈ ਜੀ, ਲਿਵਰ ਐਂਡ ਬਿਲਰੀ ਇੰਸਟੀਚਿਊਟ, ਮੋਹਾਲੀ ਦੇ ਵਿੱਚ ਬਣਿਆ, ਜਿਹੜੀ ਉੱਥੇ ਇਕਵਿਪਮੈਂਟ ਹੈ ਕਿਸੇ ਪ੍ਰਾਈਵੇਟ ਹਸਪੀਟਲ 'ਚ ਵੀ ਨਹੀਂ ਹੈ ਜੀ। ਈਵਨ ਪੀਜੀਆਈ ਨਾਲੋਂ ਲੇਟੈਸਟ ਸਮਾਨ ਹੈ ਉੱਥੇ ਜੀ। ਤੁਸੀਂ ਜਾ ਕੇ ਦੇਖੋ ਵੀ ਜਿਹੜੀ ਲਿਵਰ ਐਂਡ ਬਿਲਰੀ ਇੰਸਟੀਚਿਊਟ ਹੈ, ਸੈਕੰਡ ਆਫ ਇਟਸ ਕਾਈਂਡ, ਇੱਕ ਦਿੱਲੀ ਸੀ, ਦੂਜੀ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਬਣੀ ਆ, ਜੇ ਉਹ ਜਾ ਕੇ ਦੇਖ ਲੈਣ। ਬਾਕੀ ਬਿਲਡਿੰਗ ਤਾਂ ਸਾਡੀਆਂ ਬਹੁਤ ਸਾਰੀਆਂ ਬਣੀਆਂ, ਜਿਹੜੀਆਂ ਤੁਸੀਂ ਜਿੰਨੇ ਮੈਡੀਕਲ ਕਾਲਜ ਹੈ, ਤੁਸੀਂ ਜਾ ਕੇ ਦੇਖੋ ਵੀ ਸਾਡੇ ਆਉਣ ਤੋਂ ਬਾਅਦ ਕਿੰਨੀਆਂ ਬਿਲਡਿੰਗ ਬਣੀਆਂ ਉੱਥੇ, ਮੈਡੀਕਲ ਕਾਲਜ ਦੇ ਵਿੱਚ ਬਣੀਆਂ ਜੀ ਉਹ।
ਉਹ ਕਹਿ ਰਹੇ ਕਿ ਉਦਘਾਟਨ ਕਰਨ ਆਏ ਆਮ ਆਦਮੀ ਪਾਰਟੀ ਵਾਲੇ, ਬਾਕੀ ਤਾਂ ਪਹਿਲਾਂ ਹੀ ਬਣੇ ਹੋਏ ਸੀ।
ਨਹੀਂ, ਪਹਿਲਾਂ ਜੇ ਸਾਰਾ ਕੁਝ ਬਣਿਆ ਹੋਇਆ ਸੀਗਾ ਤਾਂ ਲੋਕਾਂ ਨੇ ਉਹਨਾਂ ਦੀ ਜ਼ਮਾਨਤਾਂ ਕਿਉਂ ਜ਼ਬਤ ਕਰਾਈਆਂ ਜੀ ਫਿਰ ਮਤਲਬ, ਠੀਕ ਹੈ ਜੀ। ਤੇ ਮੈਂ ਤਾਂ ਕਿੰਨੇ ਕੰਮ ਕਰਾਤੇ, ਉਹਨਾਂ ਨੂੰ ਕਹਿਣਾ ਤੁਹਾਡਾ ਵੀਡੀਓ ਦੇਖਣ, ਉਹਨਾਂ ਨੂੰ ਕਾਫੀ ਆਈਡੀਆ ਹੋ ਜਾਏਗਾ ਵੀ ਕਿਹੜੇ ਕਿਹੜੇ ਕੰਮ ਹੋਏ ਆ। ਤੇ ਦੂਜੀ ਗੱਲ ਇਹ ਆ ਵੀ ਤੁਸੀਂ ਬੀਜੇਪੀ ਦਾ ਦੇਖ ਲਓ, ਉਹਨਾਂ ਨੂੰ ਪਿੰਡਾਂ 'ਚ ਵੜਨ ਦੇ ਰਹੇ ਲੋਕ, ਕਾਲੇ ਝੰਡੇ ਦਿਖਾ ਰਹੇ ਆ ਉਹਨਾਂ ਨੂੰ, ਠੀਕ ਹੈ ਜੀ। ਜਿਹੜੇ ਤੁਹਾਡੇ ਕਾਂਗਰਸ ਵਾਲੇ ਆ ਉਹ ਆਪਸ 'ਚ ਲੜੀ ਜਾਂਦੇ ਆ ਜੀ। ਸਾਡੇ ਜਿਹੜਾ ਸਾਡਾ ਕੈਂਡੀਡੇਟ ਆ ਉਹਨੂੰ ਕਾਂਗਰਸ ਵਾਲੇ ਕਾਂਗਰਸ 'ਚ ਨਹੀਂ ਵੜਨ ਦੇ ਰਹੇ। ਅਕਾਲੀਆਂ ਦਾ ਜਿਹੜਾ ਹੈਗਾ ਉਹਨਾਂ ਨੂੰ ਟੋਟਲੀ ਰਿਜੈਕਟ ਕਰਤਾ ਉਹਨਾਂ ਨੇ, ਉਹਨਾਂ ਨੇ ਬੇਅਦਬੀ ਕਰਾਈ, ਉਹਦੇ ਨਾਲ ਲੋਕ ਨਾਰਾਜ਼ ਆ ਉਹਨਾਂ ਦੇ ਨਾਲ। ਹੋਰ ਜਿੰਨੇ ਵੀ ਉਹਨਾਂ ਦੇ ਜਿਹੜੇ ਉਹਨਾਂ ਦਾ ਦੇਖੋ ਵੀ ਜਿਹੜੇ ਕਾਂਗਰਸ ਹੈ ਤੇ ਅਕਾਲੀ ਦਲ ਹੈ, they are totally ਡਿਸਇੰਟੈਗਰੇਟਿਡ।
ਹੁਣ ਗੱਲ ਅਸੀਂ ਲੋਕ ਸਭਾ ਚੋਣਾਂ ਦੀ ਕਰ ਲੈਂਦੇ ਹਾਂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਹਾਲਾਂਕਿ ਮੁੱਦੇ ਬਹੁਤ ਨੇ, ਲੇਕਿਨ ਕਿਉਂਕਿ ਐਮਪੀ ਚੋਣਾਂ ਨੇ, ਦੇਸ਼ ਭਰ ਦੀਆਂ ਸਭ ਤੋਂ ਵੱਡੀ ਪੰਚਾਇਤ ਦੀਆਂ ਚੋਣਾਂ ਨੇ, ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋ ਔਰ ਪਟਿਆਲਾ ਤੋਂ ਕਹਿ ਲਓ ਕਿ ਹਮੇਸ਼ਾ ਹੀ ਕਾਂਗਰਸ ਦਾ ਗੜ੍ਹ ਮੰਨਿਆ ਗਿਆ, ਈਵਨ ਕਿ ਜਿਹੜੇ ਕਿ ਕਾਂਗਰਸ ਦੇ ਬਾਗੀ ਲੋਕ ਨੇ ਉਹ ਹਾਲੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਟੱਚ 'ਚ ਰਹਿੰਦੇ ਨੇ। ਸੋ ਤੁਹਾਨੂੰ ਲੱਗਦਾ ਕਿ ਕਾਂਗਰਸ ਦਾ ਗੜ੍ਹ ਵੀ ਹੈਗਾ, ਭਾਵੇਂ ਹੁਣ ਭਾਜਪਾ 'ਚ ਚਲੇ ਗਏ, ਲੇਕਿਨ ਕਾਂਗਰਸ ਦੀ ਉਹ ਵੋਟ ਬੈਂਕ ਹੈਗੀ ਹੈ, ਚਿਹਰੇ ਬਦਲ ਗਏ, ਇਹ ਚਿਹਰੇ ਬਦਲਣ ਦਾ ਤੁਹਾਨੂੰ ਕੀ ਐਡਵਾਂਟੇਜ ਔਰ ਡਿਸਐਡਵਾਂਟੇਜ?
ਦੇਖੋ, ਸਾਨੂੰ ਆਪਣਾ ਇੱਕ ਤਾਂ ਜਿਹੜਾ ਸਾਡਾ ਭਗਵੰਤ ਮਾਨ ਸਰਕਾਰ ਦਾ ਕੰਮ ਬੋਲਦਾ, ਸਾਨੂੰ ਉਹਦਾ ਐਡਵਾਂਟੇਜ ਹੈ। ਦੂਜੀ ਗੱਲ ਹੈ ਕਿ ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਲੋਕ ਸਭਾ ਦੀ ਇਲੈਕਸ਼ਨ ਹੈ, ਆਪਾਂ ਨੂੰ ਜਿਹੜੇ ਨੈਸ਼ਨਲ ਲੈਵਲ ਦੇ ਇਸ਼ੂਜ਼ ਹੈ ਉਹਨਾਂ ਬਾਰੇ ਵੀ ਗੱਲ ਕਰਨੀ ਚਾਹੀਦੀ ਹੈ ਜੀ, ਠੀਕ ਹੈ। ਇੱਕ ਤਾਂ ਸਭ ਤੋਂ ਵੱਡਾ ਇਸ਼ੂ ਇਸ ਵੇਲੇ ਜੀ ਹੈਗਾ ਜੀ ਉਹ ਬੇਰੁਜ਼ਗਾਰੀ ਆ। ਈਵਨ ਆਈ I T ਦੇ ਬੱਚਿਆਂ ਨੂੰ ਜੌਬ ਨਹੀਂ ਮਿਲਦੀ। ਫੌਜ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਜੌਬ ਮਿਲਦੀ ਸੀ, ਉਹਨੂੰ ਇਹਨਾਂ ਨੇ ਅਗਨੀਵੀਰ ਕਹਿ ਦਿੱਤਾ, ਚਾਰ ਸਾਲ ਬਾਅਦ ਘਰ ਨੂੰ ਤੋਰ ਦੇਣਗੇ। ਲੜਾਈ ਲੱਗੀ ਹੋਈ ਹੈ, ਉਹ ਬੰਦੇ ਦੀ ਪੰਦਰਾਂ ਵੀਹ ਦਿਨ ਦੀ ਮਹੀਨੇ ਦੀ ਜੌਬ ਰਹਿੰਦੀ ਹੈ, ਉਹਨੂੰ ਪਤਾ ਵੀ ਮੈਨੂੰ ਬਾਅਦ 'ਚ ਕੁਛ ਨਹੀਂ ਮਿਲਣਾ, ਕੀ ਉਹ ਦੇਸ਼ ਵਾਸਤੇ ਆਪਣੀ ਜਾਨ ਦੇਗਾ ਜਾਂ ਉਹ ਪਿੱਛ ਆਪਣੀ ਪਰਿਵਾਰ ਵਾਸਤੇ ਬੈਠਾ ਸੋਚ ਰਿਹਾ ਹੋਵੇਗਾ ਉੱਥੇ। ਸੋ ਇਹ ਅਗਨੀਵੀਰ ਸਕੀਮ ਜਿਹੜੀ ਹੈਗੀ ਆ ਇਹ ਯੂਥ ਦੇ ਨਾਲ ਬਹੁਤ ਨਾਇਨਸਾਫੀ ਆ, ਉਹਨੂੰ ਖਤਮ ਕਰਾਂਗੇ ਜੀ ਅਸੀਂ। ਸਾਡਾ ਪੰਜਾਬ ਦਾ ਇਹਨਾਂ ਨੇ ਸਾਢੇ ਅੱਠ ਹਜ਼ਾਰ ਕਰੋੜ ਰੁਪਈਆ ਰੋਕਿਆ ਹੋਇਆ, ਇਹ ਮੁੱਦਾ ਹੈ ਜੀ, ਇਸ ਕਰਕੇ ਮੈਂ ਉੱਥੇ ਜਾ ਰਿਹਾ ਹੈਗਾ। ਇਹਨਾਂ ਨੇ ਨੈਸ਼ਨਲ ਹਾਈਵੇ ਬੰਦ ਕੀਤਾ ਹੋਇਆ ਜੀ, ਕਿਉਂ ਜੀ? ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ ਜੀ? ਕਿਉਂ ਨਹੀਂ ਪ੍ਰੋਟੈਸਟ ਕਰ ਸਕਦੇ ਉੱਥੇ? ਇਹ ਜਿਹੜੀ ਜੀਟੀ ਰੋਡ ਹੈ ਕਿਸੇ ਦੇ ਬਾਪ ਦੀ ਹੈ ਜੀ? ਦਿੱਲੀ ਕਿਸੇ ਦੇ ਬਾਪ ਦੀ ਹੈ ਜੀ? ਇਹ ਖੋਲਾਂਗੇ ਜੀ, ਕਿਸਾਨ ਜਾਣਗੇ ਉੱਥੇ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਮੈਡਲ ਜਿੱਤ ਕੇ ਆਈਆਂ ਸੀਗੀਆਂ ਜੀ।
ਪਰ ਕਿਸਾਨ ਤਾਂ ਆਮ ਆਦਮੀ ਪਾਰਟੀ ਦਾ ਵੀ ਵਿਰੋਧ, ਮੈਂ ਮੈਂ ਤੁਹਾਡੀ ਉਹ ਗੱਲ ਵਿੱਚ ਰੋਕ ਰਹੀ ਹਾਂ ਕਿਉਂਕਿ ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਠੀਕ ਹੈ ਤੁਸੀਂ ਅੱਗੇ ਤੱਕ ਜਾਣ ਦਿੱਤਾ, ਅੱਗੇ ਹਰਿਆਣਾ ਸਰਕਾਰ ਨੇ ਰੋਕ ਲਿਆ, ਪਰ ਉੱਥੇ ਜਿਹੜੀ ਬੁਨਿਆਦੀ ਸਹੂਲਤਾਂ ਨੇ, ਪਾਣੀ ਦੀ ਸਹੂਲਤ ਦੀ ਗੱਲ ਕਰ ਲਈਏ, ਬਿਜਲੀ ਦੀ ਗੱਲ ਕਰ ਲਈਏ, ਸਫਾਈ ਦੀ ਗੱਲ ਕਰ ਲਈਏ, ਕਹਿੰਦੇ ਇਹ ਪੰਜਾਬ ਸਰਕਾਰ ਨੇ ਪ੍ਰੋਵਾਈਡ ਕਰਵਾਉਣੀ ਹੈ, ਇਹ ਪੰਜਾਬ ਸਰਕਾਰ ਕਿਉਂ ਨਹੀਂ ਕਰਦੀ?
ਨਹੀਂ, ਮੈਨੂੰ let me complete, let me complete. ਦੇਖੋ, ਮੈਂ ਬਿਲਕੁਲ ਉਹਨਾਂ ਦੇ ਲਈ, ਮੈਂ ਤੇਰਾਂ ਮਹੀਨੇ ਉਹਨਾਂ ਦੇ ਨਾਲ ਬਾਰਡਰ ਤੇ ਰਿਹਾ ਜੀ, ਮੈਂ ਇਨ ਟੱਚ ਹਾਂ ਜੀ। ਮੈਡੀਕਲ ਸਹੂਲਤਾਂ ਉੱਥੇ ਜਾਂਦੀਆਂ ਜੀ। ਉੱਥੇ ਮੈਂ ਸਪੈਸ਼ਲ ਜਿਹੜੀ ਟਵੰਟੀ ਫੋਰ ਸੈਵਨ ਜਿਹੜੀ ਹੈਗੀ ਆ ਇੱਕ ਐਂਬੂਲੈਂਸ ਲਾਈ ਹੋਈ ਹੈ ਜੀ। ਉੱਥੇ ਮੈਂ ਮੋਬਾਈਲ ਟੋਇਲਟਸ ਭੇਜੀਆਂ, ਵਾਟਰ ਟੈਂਕਰ ਭੇਜੇ ਆ ਜੀ, ਬੋਰ ਕਰਾਇਆ ਉੱਥੇ ਜਿਹੜਾ ਹੈਗਾ। ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਜੀ। ਮੈਨੂੰ ਨਹੀਂ ਪਤਾ ਤੁਹਾਨੂੰ ਕਿਹੜੇ ਜਿਹੜੇ ਕਿਸਾਨਾਂ ਦੇ ਦੋ ਲੀਡਰ ਨਹੀਂ ਨਹੀਂ ਦੇਖੋ, ਜਿਹੜੇ ਤੁਹਾਡੇ ਪੰਧੇਰ ਸਾਹਿਬ ਹੈ ਉੱਥੇ ਜੀ, ਡੱਲੇਵਾਲ ਸਾਹਿਬ ਹੈ, ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ ਜੀ ਰੈਗੂਲਰਲੀ।
ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਹੂੰ
ਮੈਂ ਉਹਨਾਂ ਨੂੰ ਪੁੱਛਦਾ, ਪ੍ਰਧਾਨ ਜੀ ਕੋਈ ਚਾਹੀਦਾ, ਜੋ ਉਹ ਕਹਿੰਦੇ ਆ ਮੈਂ ਕਰਾ ਦਿੰਦਾ ਜੀ, ਠੀਕ ਹੈ, ਜੋ ਸਾਡੇ ਹੱਥ ਵੱਸ ਵਿੱਚ ਹੈ। ਬਾਕੀ ਜਿਹੜਾ ਜਿੱਥੇ ਧਰਨਾ ਲੱਗਿਆ ਹੁੰਦਾ ਉੱਥੇ ਘਰ ਵਰਗੀਆਂ ਸਹੂਲਤਾਂ ਤਾਂ ਨਹੀਂ ਹੋ ਸਕਦੀਆਂ ਬੀਬਾ ਜੀ, ਠੀਕ ਹੈ, but we are providing them all the facilities. But ਜਿਹੜਾ ਮੇਨ ਇਸ਼ੂ ਹੈਗਾ ਨਾ ਜੀ, ਉਹਨਾਂ ਨੇ ਜਿਹੜੀਆਂ ਸੜਕ ਤੇ ਕਿੱਲਾਂ ਲਾਈਆਂ, ਜਿਹੜੇ ਐਡੇ ਐਡੇ ਮਤਲਬ ਬੈਰੀਅਰ ਲਾਇਆ, ਜੀਟੀ ਰੋਡ ਬੰਦ ਆ, ਜਿਹੜੇ ਨਾਰਮਲ ਲੋਕ ਆ ਉਹਨਾਂ ਨੂੰ ਕਿੰਨੀ ਇਨਕਨਵੀਨੀਅੰਸ ਹੋ ਰਹੀ ਹੈ ਜੀ। ਮੈਂ ਦਿੱਲੀ ਜਾਣਾ ਹੁੰਦਾ, ਮੈਂ ਪਿੰਡਾਂ 'ਚ ਘੁੰਮ ਘੁੰਮ ਕੇ ਜਾਂਦਾ ਜੀ। ਕਿਉਂ ਜੀ? ਜੇ ਕੋਈ ਬੰਦਾ ਹੋਰ ਬੰਦਾ, ਸੁਪਰੀਮ ਕੋਰਟ ਦੀ ਰੂਲਿੰਗ ਹੈ, ਜੇ ਕੋਈ ਬੰਦਾ ਨੈਸ਼ਨਲ ਹਾਈਵੇ ਬੰਦ ਕਰਦਾ ਉਹਨੂੰ ਚੱਕ ਕੇ ਅੰਦਰ ਕਰ ਦਿਓ ਜੀ। ਇਹ ਸਰਕਾਰ ਨੇ ਬੰਦ ਕੀਤਾ ਸੀ, ਚੁਣੇ ਜਾਣ ਤੋਂ ਬਾਅਦ ਸਰਕਾਰ ਅਸੀਂ ਹੋਵਾਂਗੇ ਨਾ ਜਿਹੜੇ ਚੁਣੇ ਗਏ, ਉਹਨਾਂ ਨੂੰ ਪੁੱਛਾਂਗੇ ਵੀ ਦਿਖਾਓ ਕਿਹੜਾ ਆਰਡਰ ਹੈ, ਜੇ ਆਰਡਰ ਨਹੀਂ ਉਹਨਾਂ ਤੇ ਕਾਰਵਾਈ ਕਰਾਂਗੇ ਜੀ ਅਸੀਂ ਮਤਲਬ। ਸੋ ਇਹ ਮੁੱਦੇ ਆ ਜੀ। ਮਹਿੰਗਾਈ ਮੁੱਦਾ ਹੈ ਜੀ। ਮਤਲਬ ਤੁਸੀਂ ਮਹਿੰਗਾਈ ਦੇਖੋ, ਇਹਨਾਂ ਨੇ ਜਦੋਂ ਜਦੋਂ ਮੋਦੀ ਸਰਕਾਰ ਆਈ ਹੈ, ਜਿਹੜਾ ਜਿਹੜਾ ਗੈਸ ਦਾ ਸਿਲੰਡਰ ਚਾਰ ਸਵਾ ਚਾਰ ਸੌ ਦਾ ਸੀਗਾ, ਇਹਨਾਂ ਨੇ ਗਿਆਰਾਂ ਸੌ ਦਾ ਕਰਤਾ, ਸੌ ਰੁਪਇਆ ਘਟਾਤਾ, ਬੇਵਕੂਫ ਬਣਾਉਂਦੇ ਆ ਜੀ। ਪੈਟਰੋਲ ਇਹਨਾਂ ਨੇ ਛਪੰਜਾ ਰੁਪਏ ਦਾ ਸੀਗਾ ਜੀ, ਇੱਕ ਸੌ ਤੋਂ ਪਾਰ ਕਰਕੇ ਉਹਨੂੰ ਚਾਰ ਚਾਰ ਰੁਪਏ ਉਹਨੂੰ ਘਟਾਤਾ ਜੀ। ਡੀਜ਼ਲ ਦਾ ਵੀ ਇਹੀ ਕੀਤਾ ਇਹਨਾਂ ਨੇ, ਉਹ ਵੀ ਮਤਲਬ ਅੱਸੀ ਪਚਾਸੀ ਤੇ ਉਹ ਪਹੁੰਚਾ ਦਿੱਤਾ ਜੀ। ਸੋ ਇਹਨਾਂ ਨੇ ਮਹਿੰਗਾਈ ਬਹੁਤ ਹੈ ਜੀ। ਇਹਨਾਂ ਨੇ ਆਮ ਲੋਕਾਂ ਨੂੰ ਲੁੱਟਿਆ ਜੀ। ਟੋਲ ਪਲਾਜ਼ਾ ਡਬਲ ਟੈਕਸੇਸ਼ਨ ਹੈ ਜੀ ਇਹ। ਜਿਹੜਾ ਜਿਹੜਾ ਰੋਡ ਟੈਕਸ ਹੈ ਉਹ ਕਾਹਦੇ ਵਾਸਤੇ, ਕਿੱਥੇ ਗੱਡੀ ਚਲਾਉਣ ਲਈ, ਰੋਡ ਤੇ ਚਲਾਉਣ ਲਈ ਨਹੀਂ ਉਹ। ਤੇ ਜੇ ਤੁਸੀਂ ਰੋਡ ਤੇ ਜਾਂਦੇ ਤਾਂ ਕਹਿੰਦੇ ਟੋਲ ਦਿਓ ਜੀ। ਦਿੱਲੀ ਤੱਕ ਪੰਜ ਟੋਲ ਹੈ ਜੀ, ਇੱਕ ਅੱਧਾ ਹੋਵੇ ਤਾਂ ਮੰਨ ਲਈਏ, ਅੰਮ੍ਰਿਤਸਰ ਤੱਕ ਪੰਜ ਹੋਰ ਹੈ, ਦਿੱਲੀ ਤੋਂ ਅੰਮ੍ਰਿਤਸਰ ਅੰਮ੍ਰਿਤਸਰ ਤੱਕ ਦਸ ਟੋਲ ਹੈ ਜੀ, ਜਿਹੜਾ ਜਿਹੜਾ ਸਭ ਤੋਂ ਵੱਡਾ ਤੁਹਾਡਾ ਤੀਰਥ ਸਥਾਨ ਹੈ, ਠੀਕ ਹੈ ਜੀ। ਚਾਹੇ ਮਤਲਬ ਸਿੱਖਾਂ ਦਾ ਹੋਵੇ, ਹਿੰਦੂਆਂ ਦਾ ਹੋਵੇ, ਕੋਈ ਹੋਰ ਹੋਵੇ, ਜਿਹੜੇ ਸਾਰੇ ਜਿਹੜੇ ਹੈਗੇ ਦਲਿਤਾਂ ਦਾ ਹੋਵੇ, ਉਹ ਸਾਰੇ ਤੀਰਥ ਸਥਾਨ ਉੱਥੇ ਹੈ ਜੀ। ਦਸ ਦਸ ਟੋਲ ਲਾਏ ਨੇ ਤਾਂ ਮੁਗਲਾਂ ਨੇ ਵੀ ਨਹੀਂ ਲਾਏ ਸੀਗੇ ਜੀ। ਆਪਣੇ ਔਰਤਾਂ ਦਾ ਜੋ ਮਨੀਪੁਰ ਦੇ ਵਿੱਚ ਹੋਇਆ ਜੀ, ਜੋ ਆ ਤੁਹਾਡਾ ਸੂਰਤ ਦੇ ਵਿੱਚ ਹੋਇਆ, so these are the issues ਜਿਹੜੇ ਨੈਸ਼ਨਲ ਇਸ਼ੂਜ਼ ਆ ਜੀ। ਮਤਲਬ ਨਾ ਇਹ ਨਹੀਂ ਕਰਨ ਦਿਆਂਗੇ ਇਹਨਾਂ ਨੂੰ ਜੀ, ਇਹ ਸੰਵਿਧਾਨ ਨੂੰ ਬਚਾਉਣਾ ਜੀ। ਵਿਰੋਧੀ ਧਿਰ ਦੇ ਚਾਹੇ ਸਾਡੇ ਮੁੱਖ ਮੰਤਰੀ ਆ ਜੀ, ਉਹ ਕਿਸਾਨਾਂ ਦੀ ਮਦਦ ਕਰਦੇ ਸੀ, ਉਹਨਾਂ ਨੇ ਜਿਹੜੀਆਂ ਪਲੇਗਰਾਊਂਡ ਸੀਗੀਆਂ ਉਹਨਾਂ ਨੂੰ ਉਹਨਾਂ ਨੂੰ ਜੇਲ੍ਹ 'ਚ ਕਨਵਰਟ ਨਹੀਂ ਕਰਨ ਦਿੱਤਾ, ਕਿਸਾਨਾਂ ਵਾਸਤੇ ਹਸਪਤਾਲ ਖੋਲ੍ਹ ਦਿੱਤੇ ਉਹਨਾਂ ਦੇ ਉੱਤੇ, ਮਤਲਬ ਉਹਨਾਂ ਨੇ ਇੰਡੀਆ ਗੱਠਜੋੜ ਬਣਾ ਲਿਆ, ਉਹਨਾਂ ਨੂੰ ਚੱਕ ਕੇ ਅੰਦਰ ਕਰਤਾ ਜੀ। ਝਾਰਖੰਡ ਦੇ ਮੁੱਖ ਮੰਤਰੀ ਨੂੰ ਕਰਤਾ ਜੀ। ਜੋ ਜਿਹੜੇ ਤੁਹਾਡੇ ਬਾਕੀਆਂ ਦੀ ਵਾਰੀ ਆ ਰਹੀ ਹੈ ਜੀ, ਜਿੱਦਾਂ ਇਹ ਕਰ ਰਹੇ ਆ ਵੀ ਵਿਰੋਧੀਆਂ ਨੂੰ ਅੰਦਰ ਕਰ ਦਿਓ ਜੀ, ਉਹਨਾਂ ਦੇ ਜਿਹੜੇ ਖਾਤੇ ਬੰਦ ਕਰ ਦਿਓ, ਇਹ ਕਿਹੜੀ ਇਹ ਕਿਹੜੀ ਡੈਮੋਕ੍ਰੇਸੀ ਹੈ ਜੀ? ਦਵਾਈ ਦਵਾਈ ਤੱਕ ਨਹੀਂ ਦਿੰਦੇ ਜੀ ਅਰਵਿੰਦ ਕੇਜਰੀਵਾਲ ਨੂੰ। ਜੁਰਮ ਕਰ ਰਿਹਾ, ਜੁਰਮ ਹੈ, ਅਤਿਆਚਾਰ ਕਰ ਰਿਹਾ ਇਹ। ਇਹਨੂੰ ਰੱਬ ਵੀ ਮਾਫ ਨਹੀਂ ਕਰੂਗਾ, ਲੋਕ ਤਾਂ ਬਿਲਕੁਲ ਮਾਫ ਨਹੀਂ ਕਰਨਗੇ। ਜੋ ਪ੍ਰਧਾਨ ਮੰਤਰੀ ਜੀ ਦੇ ਬੋਲਬਾਣੀ ਵਿਗੜੀ ਆ ਨਾ ਜੀ, ਉਹ ਆਪਣੇ ਜਿਹੜੇ ਇਸ ਦੇਸ਼ ਦੇ ਰਹਿਣ ਵਾਲੇ ਬੰਦੇ ਉਹਨਾਂ ਨੂੰ ਘੁਸਪੈਠੀਏ ਕਹਿ ਰਹੇ ਆ, ਅੱਤਵਾਦੀ ਕਹਿ ਰਹੇ ਆ, ਕਹਿ ਰਹੇ ਆ ਵੀ ਮੰਗਲ ਸੂਤਰ ਤੱਕ। ਇਹੋ ਜਿਹਾ ਕਦੇ ਹੋਇਆ ਜੀ ਕਦੇ ਇੱਥੇ ਕਿ ਸਾਡਾ ਬੰਦਾ ਕੋਈ ਇਹੋ ਜਿਹਾ ਕੋਈ ਕੰਮ ਕਰ ਸਕਦਾ? ਸਾਰੇ ਧਰਮਾਂ ਦੇ ਬੰਦੇ ਚੰਗੇ ਆ ਜੀ, ਇਹਨਾਂ ਦੀ ਸੋਚ ਮਾੜੀ ਆ ਜੀ। ਉਹ ਇਸ ਕਰਕੇ ਵਿਗੜੀ ਆ ਕਿਉਂਕਿ ਇਲੈਕਸ਼ਨ ਹਾਰ ਰਹੇ ਆ ਜੀ, ਇਲੈਕਸ਼ਨ ਹਾਰ ਰਹੇ ਆ, ਇਹਨਾਂ ਦੇ ਆਪਣੇ ਸਰਵੇ ਕਹਿ ਰਹੇ ਆ, ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ। ਇਹ ਬੌਂਦਲ ਗਏ ਆ ਜੀ। ਕਹਿੰਦੇ ਹੁੰਦੇ ਨਾ ਜੀ ਵਿਨਾਸ਼ ਕਾਲ ਵਿਪਰੀਤ ਬੁੱਧੀ, ਉਹ ਹਾਲ ਹੈ ਇਹਨਾਂ ਦਾ ਜੀ।
ਸੋ ਮੁੜ ਕੇ ਜੇ ਚੋਣਾਂ ਦੀ ਗੱਲ ਕਰੀਏ, ਭਾਜਪਾ ਦੇ ਚਾਹੇ ਕੈਂਡੀਡੇਟ ਦੀ ਗੱਲ ਕਰ ਲਈਏ ਪਟਿਆਲਾ ਦੇ ਵਿੱਚ ਔਰ ਕਾਂਗਰਸ ਦੀ ਗੱਲ ਕਰ ਲਈਏ, ਔਰ ਇਦਾਂ ਹੀ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਅਕਾਲੀ ਦਲ, ਤੁਸੀਂ ਆਪਣਾ ਮੁਕਾਬਲਾ ਕਿੱਦਾਂ ਮੰਨਦੇ ਹੋ?
ਮੇਰਾ ਕੋਈ ਮੁਕਾਬਲਾ ਨਹੀਂ ਹੈ ਜੀ। ਪ੍ਰਨੀਤ ਕੌਰ ਜੀ ਨੂੰ ਸੱਠ ਪਰਸੈਂਟ ਵੋਟ ਪਿੰਡਾਂ 'ਚ ਹੈ ਜੀ, ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ, ਨਾ ਇਹਨਾਂ ਦੇ ਬੂਥ ਲੱਗਣੇ ਆ ਜੀ। ਇਹਨਾਂ ਨੇ ਉਹ ਕਿਸਾਨ ਕਹਿੰਦੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਤੁਹਾਨੂੰ ਪੰਜਾਬ 'ਚ ਨਹੀਂ ਆਉਣ, ਪਿੰਡਾਂ 'ਚ ਨਹੀਂ ਆਉਣ ਦੇਣਾ। ਤੁਸੀਂ ਦੇਖੋ ਅੱਜ ਕਿਸਾਨਾਂ ਦੇ ਲੀਡਰ ਜੀ ਡੱਲੇਵਾਲ, ਤੁਹਾਨੂੰ ਪਤਾ ਜੀ ਇਹ ਗੱਲ ਕਿ ਨਹੀਂ, ਪੱਤਰਕਾਰ ਹੋ ਤੁਸੀਂ, ਪੰਧੇਰ ਸਾਹਿਬ, ਉਹਨਾਂ ਨੇ ਉਹਨਾਂ ਨੇ ਕਿਹਾ ਸੀ ਚੰਡੀਗੜ੍ਹ ਆਓ, ਸਾਡੇ ਸਵਾਲਾਂ ਦੇ ਜਵਾਬ ਦਿਓ। ਇਹ ਕਿਉਂ ਨਹੀਂ ਗਏ ਜੀ ਉੱਥੇ? ਜਾਣਾ ਚਾਹੀਦਾ ਸੀ। ਸਵਾਲ ਕਰ ਰਹੇ ਆ ਕਿਸਾਨ, ਲੋਕ ਰਾਜ ਹੈ, ਦਿਓ ਜਵਾਬ ਜਾ ਕੇ। ਕਿਉਂ ਨਹੀਂ ਗਏ ਜੀ ਲੀਡਰ ਇਹ ਜਵਾਬ ਦੇਣ? ਮੈਨੂੰ ਮੈਂ ਕਹਿੰਦਾ ਤੁਹਾਡੇ ਮੈਂ ਤੁਹਾਡੇ ਥਰੂ ਪੁੱਛਦਾ ਉਹਨਾਂ ਨੂੰ, ਕਿਉਂ ਨਹੀਂ ਗਏ ਉੱਥੇ ਜਾ ਕੇ ਜਵਾਬ ਦੇਣ? ਉਹ ਸਵਾਲ ਕਰ ਰਹੇ ਆ ਜੀ, ਜਵਾਬ ਦਿਓ ਉਹਦੇ, ਕਿਉਂ ਨਹੀਂ ਦੇਣਗੇ? ਇਹਨਾਂ ਦਾ ਕੋਈ ਘਰ ਦਾ ਰਾਜ ਹੈ ਜੀ ਇੱਥੇ। ਇਹਨਾਂ ਇਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੈ ਜੀ ਪ੍ਰਨੀਤ ਕੌਰ ਦੀ ਇਸ ਵਾਰੀ। ਇਹਨਾਂ ਦੇ ਘਰ ਵਾਲਾ ਹਾਰ ਕੇ ਗਿਆ, ਇਹ ਜ਼ਮਾਨਤ ਜ਼ਬਤ ਕਰਾ ਕੇ ਜਾਣਗੇ।
ਗਾਂਧੀ ਜੀ ਨੇ ਪੈਰਾਸ਼ੂਟ ਕੈਂਡੀਡੇਟ ਬਣ ਕੇ ਆਏ ਜੀ, ਕਹਿੰਦੇ ਸੀ ਆਮ ਆਦਮੀ ਪਾਰਟੀ ਕਿਉਂ ਛੱਡੀ? ਹਾਈ ਕਮਾਂਡ ਕਲਚਰ ਹੈ ਜੀ। ਨਾ ਲੋਕਾਂ 'ਚ ਗਏ ਜੀ, ਲੋਕਾਂ ਦਾ ਕੀ ਕਸੂਰ ਸੀਗਾ ਜੀ? ਤੁਹਾਡੀ ਸਰਕਾਰ, ਤੁਹਾਡੀ ਪਾਰਟੀ ਨਾਲ ਆਪਣੀ ਨਾਲ ਨਹੀਂ ਬਣੀ, ਉਹ ਕਿਉਂ ਛੱਡੀ ਇਹਨਾਂ ਨੇ ਪਾਰਟੀ? ਜਿਹੜੀ ਪਾਰਟੀ ਨੇ ਤੁਹਾਨੂੰ ਐਮਪੀ ਬਣਾਇਆ ਉਹਨੂੰ ਛੱਡਤਾ। ਬੈਠ ਕੇ ਮਰੀਜ਼ ਦੇਖਦੇ ਰਹੇ ਜੀ ਇਹ, ਮਤਲਬ ਹੁਣ ਹਸਪਤਾਲ ਬਣਾ ਰਿਹਾ, ਫਿਰ ਮਰੀਜ਼ ਦੇਖਣਗੇ ਜੀ। ਇਹ ਪੈਰਾਸ਼ੂਟ। ਹੁਣ ਕਹਿੰਦੇ ਹਾਈ ਕਮਾਂਡ ਦੀ ਸੁਣੋ ਜੀ। ਪਹਿਲਾਂ ਕਹਿੰਦੇ ਸੀ ਇੱਧਰ, ਮਤਲਬ ਇਹਨੂੰ ਪੱਤਰਕਾਰ ਨੇ ਪੁੱਛਿਆ ਵੀ ਜਿਹੜੀ ਕਾਂਗਰਸ ਹੈ ਇਹਦੇ 'ਚ ਹਾਈ ਕਮਾਂਡ ਨਹੀਂ ਹੈ? ਕਹਿੰਦੇ ਹੈਗੀ ਹੈ ਜੀ, ਬਟ ਇਹ ਤਾਂ ਬਹੁਤ ਦੇਰ ਬਾਅਦ ਬਣੀ ਹੈ, ਇਹਨਾਂ ਤਾਂ ਹੁਣੇ ਬਣ ਗਈ ਹੈ। ਹੁਣ ਕਹਿੰਦੇ ਜੀ ਜਿਹੜੇ ਤੁਹਾਡੇ ਵਰਕਰ ਹੈ ਉਹਨਾਂ ਦਾ ਦੱਸੋ ਕੀ ਕਰੀਏ? ਤੁਹਾਡੇ ਵਰਕਰ ਤੁਹਾਨੂੰ ਕਹਿੰਦੇ ਵੀ ਅਸੀਂ ਵੜਨ ਨਹੀਂ ਦੇਣਾ ਗਾਂਧੀ ਨੂੰ। ਕਹਿੰਦਾ ਜੀ ਇਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਹਾਈ ਕਮਾਂਡ ਦੀ ਗੱਲ ਸੁਣਨ ਜੀ। ਹੁਣ ਹੁਣ ਇਹ ਇਹ ਕੋਈ ਦੋਗਲਾਪਣ ਨਹੀਂ ਹੈ ਜੀ ਇਹ? ਉਹਦੀ ਵੀ ਜ਼ਮਾਨਤ ਜ਼ਬਤ ਹੋਣੀ ਹੈ ਜੀ। ਜਿਹੜੇ ਤੁਹਾਡੇ ਤੀਜੇ ਆ ਜੀ, ਉਹਨਾਂ ਦਾ ਤਾਂ ਤੁਹਾਡਾ ਦੇਖ ਲਓ ਵੀ ਤਿੰਨ ਉਹਨਾਂ ਦੇ ਐਮਐਲਏ ਆ, ਤਿੰਨਾਂ ਚੋਂ ਇੱਕ ਨੂੰ ਛੱਡ ਕੇ ਦੋ ਉਹਨਾਂ ਦੇ ਨਾਲ ਹੈ ਨਹੀਂਗੇ ਜੀ, ਉਹ ਖੜੇ ਆ ਜੀ ਆਪਣੇ ਕਿਸੇ ਕਿਸੇ ਆਪਣੇ ਅਸੂਲਾਂ ਦੇ ਕਰਕੇ, ਪਤਾ ਨਹੀਂ ਮੈਨੂੰ ਕੀ ਮਜਬੂਰੀ ਹੈ ਉਹਨਾਂ ਦੀ। ਔਰ ਉਹਨਾਂ ਉਹਨਾਂ ਨੂੰ ਡੇਰਾ ਬੱਸੀ ਤੋਂ ਬਾਹਰ ਕੋਈ ਜਾਣਦਾ ਨਹੀਂ। ਡੇਰਾ ਬੱਸੀ 'ਚ ਲੋਕ ਉਹਨਾਂ ਨੂੰ ਸੈਂਡ ਮਾਫੀਆ, ਲੈਂਡ ਮਾਫੀਆ ਕਰਦੇ ਆ ਜੀ। ਮੈਂ ਉੱਥੇ ਜਾ ਕੇ ਆਇਆ, ਮੈਂ ਤਿੰਨ ਦਿਨ ਤਿੰਨ ਦਿਨ ਪ੍ਰੋਗਰਾਮ ਕਰਕੇ ਆਇਆ, ਉੱਥੇ ਭਰਵਾਂ ਰਿਸਪੌਂਸ ਹੈ। ਉਹ ਕਹਿੰਦੇ ਜਿੰਨੀਆਂ ਵੋਟਾਂ ਨਾਲ ਤੁਹਾਨੂੰ ਅਸੀਂ ਰੰਧਾਵਾ ਸਾਹਿਬ ਨੂੰ ਜਿਤਾਇਆ ਸੀਗਾ, ਇਸ ਤੋਂ ਵੱਧ ਵੋਟਾਂ ਨਾਲ ਤੁਹਾਨੂੰ ਜਿਤਾ ਕੇ ਭੇਜਾਂਗੇ। ਮੈਨੂੰ ਮੇਰਾ ਤਾਂ ਇਹ ਹੈ ਜੀ, ਮੈਂ ਕਿਸਾਨਾਂ ਨਾਲ ਤੇਰਾਂ ਮਹੀਨੇ ਰਿਹਾ। ਉਹ ਕਹਿੰਦੇ ਡਾਕਟਰ ਸਾਹਿਬ ਤੁਸੀਂ ਆਹ ਕੰਮ ਨਾ ਕਰੋ, ਤੁਹਾਨੂੰ ਸਾਡੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਆਪਣਾ ਫਰਜ਼ ਨਿਭਾਇਆ, ਸਾਨੂੰ ਹੁਣ ਆਪਣਾ ਫਰਜ਼ ਨਿਭਾਉਣ ਦਿਓ।
ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਮੰਗ ਹੈ ਐਮਐਸਪੀ, ਐਮਐਸਪੀ ਦੇ ਉੱਤੇ ਪਹਿਲਾਂ ਵੀ ਜ਼ਿਕਰ ਹੋਇਆ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਫੀ, ਜਦੋਂ ਕਿਹਾ ਸੀ ਕਿ ਅਸੀਂ ਬੜੀ ਜਲਦੀ ਜਿਹੜਾ ਹੈ ਐਮਐਸਪੀ ਦਵਾਵਾਂਗੇ। ਕਾਂਗਰਸ ਨੇ ਹੁਣ ਗਰੰਟੀ ਦੇ ਦਿੱਤੀ ਕਿ ਅਸੀਂ ਗਰੰਟੀ ਕਾਨੂੰਨ ਲੈ ਕੇ ਆਵਾਂਗੇ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕਿਤੇ ਨਾ ਕਿਤੇ, ਕਿਉਂਕਿ ਆਮ ਆਦਮੀ ਪਾਰਟੀ ਦੋ ਸਾਲ ਸਰਕਾਰ ਬਣੀ ਹੋ ਗਈ ਹੈ, ਪੰਜਾਬ ਦੇ ਵਿੱਚ ਅੱਗੇ ਗੱਲ ਨਹੀਂ ਕਰ ਪਾਏ, ਔਰ ਕਾਂਗਰਸ ਨੇ ਗਰੰਟੀ ਦਿੱਤੀ, ਭਾਜਪਾ ਨੇ ਕੋਈ ਗੱਲ ਨਹੀਂ ਕੀਤੀ, ਇਹਦਾ ਸਿੱਧਾ ਸਿੱਧਾ ਫਾਇਦਾ ਕਿਸਾਨੀ ਅੰਦੋਲਨ ਦੀ ਗੱਲ ਕਰ ਲਈ ਜਾਂ ਫਿਰ ਕਿਸਾਨ ਜਥੇਬੰਦੀਆਂ ਦਾ, ਉਹ ਕਾਂਗਰਸ ਨੂੰ ਹੋ ਜਾਏਗਾ?
ਨਹੀਂ ਨਹੀਂ, ਇਹ ਕਾਂਗਰਸ ਨੇ ਤਾਂ ਹੁਣ ਕਿਹਾ ਨਾ ਜੀ, ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਹਾਂ, ਅਸੀਂ ਮੂੰਗੀ ਤੇ ਦਿੱਤੀ ਵੀ ਆ, ਸਿੱਧੀ ਬਿਜਾਈ ਲਈ ਪੈਸੇ ਦਿੱਤੇ ਆ। ਅਸੀਂ ਤਾਂ ਜਿਹੜਾ ਹੈਗਾ ਇਹ ਕਾਂਗਰਸ ਤੋਂ ਪਹਿਲਾਂ ਕਿਹਾ, ਔਰ ਅਸੀਂ ਇਹ ਸਾਡਾ ਵੀ ਏਜੰਡਾ ਹੈ ਜੀ, ਅਸੀਂ ਦਿਆਂਗੇ ਔਰ ਕੋਈ ਔਖਾ ਕੰਮ ਨਹੀਂ ਹੈ ਜੀ। ਇਹਨਾਂ ਨੇ ਜਿਹੜੇ ਤੁਹਾਡੇ ਕਾਰਪੋਰੇਟ ਹੈਗੇ ਆ ਨਾ ਜੀ, ਇਹਨਾਂ ਦਾ ਟੈਕਸ ਤੀਹ ਪਰਸੈਂਟ ਤੋਂ ਘਟਾ ਕੇ ਬਾਈ ਪਰਸੈਂਟ ਕੀਤਾ, ਉਹਦੇ ਨਾਲ ਡੇਢ ਲੱਖ ਕਰੋੜ ਰੁਪਈਏ ਦਾ ਜਿਹੜਾ ਹੈਗਾ ਸਰਕਾਰ ਨੂੰ ਚੂਨਾ ਲੱਗਿਆ। ਡੇਢ ਕਰੋੜ ਲੱਖ ਰੁਪਏ ਲੱਗਦਾ ਨਹੀਂ ਹੈ। ਉਹ ਸਾਡੇ ਕੋਲ ਤਾਂ ਪੂਰੀ ਸਟ੍ਰੈਟਜੀ ਆ, ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਪੂਰੀ ਸਟ੍ਰੈਟਜੀ ਬਣਾਈ ਹੋਈ ਆ। ਅਸੀਂ ਕਰਜ਼ੇ ਵੀ ਮਾਫ ਕਰਨੇ ਆ, ਅਸੀਂ ਉਹਨਾਂ ਦੀ ਐਮਐਸਪੀ ਵੀ ਦੇਣੀ ਆ, ਔਰ ਅਸੀਂ ਐਗਰੋ ਬੇਸਡ ਇੰਡਸਟਰੀਜ਼ ਲਾਉਣੀ ਆ, ਉਹਦੇ ਨਾਲ ਅਸੀਂ ਜੌਬਸ ਕ੍ਰੀਏਟ ਕਰਨੀਆਂ ਪੰਜਾਬ ਦੇ ਵਿੱਚ। ਇਹ ਸਾਡਾ ਏਜੰਡਾ ਹੈਗਾ ਜੀ। ਅਸੀਂ ਜਿਹੜੀ ਬਿਜਲੀ ਵੀ ਦੇਣੀ ਆ, ਅਸੀਂ ਮੁਹੱਲਾ ਕਲੀਨਿਕ ਵੀ ਬਣਾਉਣੇ ਆ, ਸਕੂਲ ਵੀ ਬਣਾਉਣੇ ਆ। ਅਸੀਂ ਜਿਹੜਾ ਸਾਡਾ ਸਾਰਿਆਂ ਦਾ ਪ੍ਰੋਗਰਾਮ ਹੈ, ਜਿਹੜੇ ਤੇਜਸਵੀ ਯਾਦਵ ਹੈ ਉਹਨਾਂ ਨੇ ਵੀ ਜੌਬਸ ਦਿੱਤੀਆਂ, ਉਹਨਾਂ ਨੇ ਵੀ ਜੌਬਸ ਦੇਣੀਆਂ ਜੀ, ਉਹਨਾਂ ਨੇ ਵੀ ਐਮਐਸਪੀ ਦੇਣੀ ਆ। ਇਹ ਸਾਡਾ ਸਾਰਿਆਂ ਦੇ ਪ੍ਰੋਗਰਾਮ ਵੀ ਹੈ ਜੀ। ਸਾਡਾ ਅਲਾਇੰਸ ਜਿਹੜਾ ਹੈਗਾ ਬਹੁਤ ਅੱਛਾ ਪਰਫਾਰਮ ਕਰ ਰਿਹਾ ਜੀ। ਮਹਾਰਾਸ਼ਟਰ ਦੇ ਵਿੱਚ ਜਿੱਥੇ ਸਾਨੂੰ ਲੋੜ ਹੈ ਜੀ, ਯੂਪੀ 'ਚ, ਬਿਹਾਰ 'ਚ, ਗੁਜਰਾਤ ਦੇ ਵਿੱਚ, ਅਸਾਮ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਜੀ, ਸਾਡਾ ਹਰਿਆਣੇ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਔਰ ਅਸੀਂ ਜਿੱਤ ਰਹੇ ਹਾਂ, ਸਾਡੀ ਸਰਕਾਰ ਬਣ ਰਹੀ ਹੈ। ਜਦੋਂ ਸਾਡੀ ਸਰਕਾਰ ਬਣ ਜਾਏਗੀ ਸਾਰੇ ਇਕੱਠੇ ਬੈਠ ਕੇ ਮਿਨੀਮਮ ਪ੍ਰੋਗਰਾਮ ਦੇ ਦਾਂਗੇ, ਸਾਰੇ ਕਾਮਨ ਹੈ ਸਾਡਾ, agendas are same, agendas are same ਜੀ।
ਤੁਸੀਂ ਕਹਿ ਰਹੇ ਹੋ ਕਿ ਸਰਕਾਰ ਬਣ ਰਹੀ ਹੈ, ਲੇਕਿਨ ਫਿਲਹਾਲ ਜੋ ਜੋ ਹੁਣ ਦਾ ਸਿਨੈਰੀਓ ਹੈ ਉਹਨੂੰ ਦੇਖ ਕੇ ਤੁਹਾਨੂੰ ਲੱਗਦਾ ਕਿ ਪੂਰੇ ਦੇਸ਼ ਭਰ ਦੇ ਵਿੱਚ ਉਹੀ ਜਿਸ ਤਰੀਕੇ ਪੰਜਾਬ ਦੇ ਵਿੱਚ ਹੁਣ ਕੈਂਡੀਡੇਟ ਮਿਲਿਆ ਸੀਗਾ, ਪਹਿਲਾਂ ਤਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੁਣ ਜਿਹੜੇ ਲੋਕ ਸਭਾ ਚੋਣਾਂ ਦੇ ਲਈ ਤੇਰਾਂ ਉਮੀਦਵਾਰ ਨੇ, ਉਹ ਕੀ ਉਸ ਤਰੀਕੇ ਪਰਫਾਰਮ ਕਰ ਪਾ ਰਹੇ ਨੇ? ਕਿਉਂਕਿ ਦੋ ਸਾਲ ਤੁਹਾਨੂੰ ਮਿਲੇ ਨੇ ਕੰਮ ਕਰਨ ਦੇ ਲਈ, ਉਹ ਰਿਪੋਰਟ ਕਾਰਡ ਤੁਹਾਨੂੰ ਲੱਗਦਾ ਸਫੀਸ਼ੀਐਂਟ ਹੈਗਾ ਕਿ ਤੁਸੀਂ ਤੇਰਾਂ ਦੇ ਤੇਰਾਂ ਜਿੱਤ ਸਕੋ?
ਮੈਂ ਕਿਹਾ ਜੀ ਤੁਸੀਂ ਲਿਖ ਲਓ, ਨੋਟ ਕਰ ਲਓ, ਤੇਰਾਂ ਦੀਆਂ ਤੇਰਾਂ ਸੀਟਾਂ ਆ ਰਹੀਆਂ ਜੀ। ਇੱਕ ਹਰਿਆਣੇ ਚੋਂ ਆ ਰਹੀ ਹੈ ਚੌਦਾਂ, ਚਾਰ ਸਾਡੀਆਂ ਆ ਰਹੀਆਂ ਇੱਥੋਂ ਆਪਣੇ ਦਿੱਲੀ ਤੋਂ ਅਠਾਰਾਂ, ਤੇ ਬਾਕੀ ਅਸਾਮ ਤੋਂ, ਗੁਜਰਾਤ ਤੋਂ ਮਿਲਾ ਕੇ ਸਾਡੀਆਂ ਵੀਹ ਪਲੱਸ ਸੀਟਾਂ ਆ ਰਹੀਆਂ ਸਾਡੀਆਂ ਵੀਹ, ਤੇ ਦਸ ਸਾਡੀਆਂ ਜਿਹੜੀਆਂ ਹੈਗੀਆਂ ਰਾਜ ਸਭਾ 'ਚ, ਤੀਹ ਸਾਡੇ ਮੈਂਬਰ ਹੋਣਗੇ ਜੀ ਪਾਰਲੀਮੈਂਟ ਦੇ ਵਿੱਚ, ਔਰ ਸਾਡਾ ਗੌਰਮੈਂਟ ਦੇ ਵਿੱਚ ਵੀ ਸਾਡੇ ਤਿੰਨ ਚਾਰ ਮੰਤਰੀ ਹੋਣਗੇ ਜੀ। ਤੇ ਅਸੀਂ ਬਿਲਕੁਲ ਜਿਹੜਾ ਹੈਗਾ ਜੀ ਪੰਜਾਬ ਦੇ ਲੋਕਾਂ ਨਾਲ ਜਿਹੜੇ ਸਾਰੇ ਵਾਅਦੇ ਕਰ ਰਹੇ ਹਾਂ, ਸਾਰੇ ਪੂਰੇ ਕਰਾਂਗੇ। ਸਾਨੂੰ ਇਸ ਵਾਰੀ ਜਿਹੜੀ ਸਾਨੂੰ ਵੋਟ ਹੈ ਜੀ, ਮਤਲਬ ਜਿੱਥੇ ਵੀ ਮੈਂ ਜਾ ਰਿਹਾ ਲੋਕ ਕਹਿੰਦੇ ਜੀ ਪਿਛਲੀ ਵਾਰੀ ਨਾਲੋਂ ਵੱਧ ਪਾਵਾਂਗੇ ਦਸ ਪਰਸੈਂਟ।
ਹੂੰ ਪਰ ਰਾਜ ਸਭਾ ਮੈਂਬਰ ਕਿਉਂ ਗਰਾਊਂਡ ਜ਼ੀਰੋ ਤੇ ਨਜ਼ਰ ਨਹੀਂ ਆ ਰਹੇ? ਤੁਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਸਰਕਾਰ ਨੇ ਭੇਜਿਆ ਰਾਜ ਸਭਾ ਦੇ ਵਿੱਚ, ਉਹ ਕਿਉਂ ਨਹੀਂ ਨਜ਼ਰ ਆ ਰਹੇ ਗਰਾਊਂਡ ਜ਼ੀਰੋ?
ਦੇਖੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਰੋਲ ਹੁੰਦਾ। ਜਿਵੇਂ ਬਾਬਾ ਜੀ ਆ, ਐਨਵਾਇਰਮੈਂਟ ਤੇ ਕੰਮ ਕਰਦੇ ਆ, ਕੋਈ ਬਿਜ਼ਨਸਮੈਨ ਹੈ।
ਉਹਨਾਂ ਨੇ ਕਿਹਾ ਕਿ ਮੈਂ ਪ੍ਰਚਾਰ ਨਹੀਂ।
ਦੇਖੋ, ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡੋ ਜੀ, ਤੁਸੀਂ ਜਿਵੇਂ ਬਹੁਤ ਸਾਰੇ ਲੀਡਰ ਜਿਹੜੇ ਹੈਗੇ ਆ ਉਹਨਾਂ ਨੂੰ ਉਹਨਾਂ ਨੇ ਅਰੈਸਟ ਕੀਤਾ ਜੀ, ਉਹ ਜੇਲ੍ਹ ਚਲੇ ਗਏ, ਥੋੜ੍ਹੀ ਦੇਰ ਬਾਅਦ ਜਨਤਾ ਭੁੱਲ ਜਾਂਦੀ ਹੈ। ਇਹ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਸਟਰੀਟ ਫਾਈਟ ਵੀ ਦੇ ਸਕਦੀ ਹੈ ਜੀ। ਲੜ ਰਹੇ ਹਾਂ ਅਸੀਂ, ਸਾਡੇ ਲੀਡਰ ਆ ਜਿਹੜਾ ਉਹ ਰੋਲ ਮਾਡਲ ਆ ਸਾਡਾ ਜੀ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਪਹਿਲਾਂ, ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ। ਸੋ ਅਸੀਂ ਆਮ ਆਦਮੀ ਪਾਰਟੀ ਇਸ ਵੇਲੇ ਤੁਸੀਂ ਦੇਖੋ, ਕਾਂਗਰਸ ਬਹੁਤ ਵੱਡੀ ਪਾਰਟੀ ਹੈ ਜੀ, ਠੀਕ ਹੈ ਜੀ, ਨੈਸ਼ਨਲ ਲੈਵਲ ਦੀ ਪਾਰਟੀ ਹੈ, ਪਹਿਲਾਂ ਰੂਲਿੰਗ ਪਾਰਟੀ ਰਹੀ ਹੈ। ਉਹਨੂੰ ਸਭ ਤੋਂ ਜ਼ਿਆਦਾ ਡਰ ਕਿਸ ਤੋਂ ਲੱਗਦਾ ਜੀ? ਅਰਵਿੰਦ ਕੇਜਰੀਵਾਲ ਤੋਂ। ਨਾ ਅਰਵਿੰਦ ਕੇਜਰੀਵਾਲ ਜਿਹੜਾ ਅਸਲੀ ਗੱਲ ਹੈ ਨਾ ਜੀ, he has become symbol of opposition unity, ਠੀਕ ਹੈ ਜੀ, ਆਪੋਜੀਸ਼ਨ ਨੈਸ਼ਨਲ ਰੈਜ਼ਿਸਟੈਂਸ ਦਾ ਉਹ ਸਿੰਬਲ ਬਣ ਗਿਆ ਜੀ। ਉਹਦੇ ਕਰਕੇ ਆਪੋਜੀਸ਼ਨ ਫੋਰਸਸ ਦੀ ਕੰਸੋਲੀਡੇਸ਼ਨ ਹੋਈ ਹੈ ਜੀ। ਇਹ ਕਾਊਂਟਰ ਪ੍ਰੋਡਕਟ ਹੋਏਗਾ ਬੀਜੇਪੀ ਵਾਸਤੇ। ਜਦੋਂ ਦੇ ਜੇਲ੍ਹ 'ਚ ਕੀਤਾ, ਪਹਿਲਾਂ ਅਸੀਂ ਸ਼ਾਇਦ ਚਾਰ ਸੀਟਾਂ ਨਾ ਜਿੱਤਦੇ, ਸ਼ਾਇਦ ਦੋ ਜਿੱਤਦੇ ਜਾਂ ਤਿੰਨ ਜਿੱਤਦੇ, ਹੁਣ ਅਸੀਂ ਚਾਰੋਂ ਜਿੱਤਦੇ ਹਾਂ, ਕਾਂਗਰਸ ਵੀ ਤਿੰਨ ਜਿੱਤ ਰਹੀ ਹੈ ਜੀ।
ਦੁਬਾਰਾ ਜੇਕਰ ਅਸੀਂ ਪੋਲਿਟਿਕਸ ਤੇ ਆਈਏ, ਮੇਰਾ ਆਖਰੀ ਸਵਾਲ ਹੋਏਗਾ ਕਿ ਤੁਸੀਂ ਦਾਅਵਾ ਕਰ ਰਹੇ ਹੋ ਤੇਰਾਂ ਜ਼ੀਰੋ ਦਾ, ਸੋ ਤੇਰਾਂ ਜ਼ੀਰੋ ਦੇ ਕਨਸੈਪਟ ਨੂੰ ਤੁਸੀਂ ਕਿਸ ਤਰੀਕੇ ਦੇਖਦੇ ਹੋ? ਕਿਉਂਕਿ ਬਹੁਤ ਸਾਰੇ ਅਜਿਹੇ ਕੈਂਡੀਡੇਟਸ ਨੇ, ਪਹਿਲੀ ਗੱਲ ਤਾਂ ਪੰਜਾਬ ਦੇ ਲੋਕ ਇਹ ਵੀ ਕਨਫਿਊਜ਼ ਨੇ, ਕਹਿ ਰਹੇ ਕਿ ਜਿਨ੍ਹਾਂ ਚਿਹਰੇ ਨੂੰ ਦੇਖ ਕੇ ਵੋਟ ਪਾਈ ਉਹਨਾਂ ਨੇ ਪਾਰਟੀ ਬਦਲ ਲਈ। ਸੋ ਅਜਿਹੇ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਦੁਬਾਰਾ ਤੋਂ ਟਰਸਟ ਉਸ ਤਰੀਕੇ ਬਿਲਡ ਹੋ ਸਕਣਾ ਹਰ ਇੱਕ ਪੋਲੀਟੀਸ਼ੀਅਨ ਦੇ ਲਈ ਔਖਾ ਹੋ ਸਕਦਾ?
ਤੁਸੀਂ ਪੁਆਇੰਟ ਨੂੰ ਸਮਝੋ। ਤੁਸੀਂ ਦੇਖੋ, ਜਿਹੜੀ ਬੀਜੇਪੀ ਹੈ ਨਾ ਜੀ, ਇਹ ਇੱਕ ਬਹੁਤ ਹੀ ਮਤਲਬ ਘਟੀਆ ਕਿਸਮ ਦੀ ਰਾਜਨੀਤੀ ਕਰਦੀ ਹੈ ਜੀ। ਸਭ ਤੋਂ ਵੱਡੀ ਪਾਰਟੀ ਹੈ ਜੀ, ਸਭ ਤੋਂ ਛੋਟੀ ਪਾਰਟੀ ਤੋਂ ਡਰਦੀ ਹੈ। ਗੱਲ ਸਿਰਫ ਆਮ ਆਦਮੀ ਪਾਰਟੀ ਦੀ ਨਹੀਂ ਹੈ ਜੀ। ਇਹ ਗੱਲ ਤੁਸੀਂ ਮੰਨਦੇ ਹੋ ਕਿ ਜਿਹੜੀ ਮੱਧ ਪ੍ਰਦੇਸ਼ ਦੀ ਸਰਕਾਰ ਗਿਰੀ ਸੀ, ਜੋ ਐਮਐਲਏ ਖਰੀਦ ਕੇ ਗਿਰੀ ਸੀ, ਕਰਨਾਟਕਾ ਦੀ ਸਰਕਾਰ ਗਿਰੀ ਜੀ, ਆਹ ਰੀਸੈਂਟਲੀ ਤੁਹਾਡੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਸ਼ਿਵ ਸੈਨਾ ਵੀ ਤੋੜ ਦਿੱਤੀ ਜੀ, ਉਹਦੇ ਐਮ ਐਲ ਏ ਖਰੀਦ ਕੇ ਲੈ ਗਏ ਜੀ, ਐਨ ਸੀ ਪੀ ਵੀ ਤੋੜ ਦਿੱਤੀ। ਪਾਰਟੀਆਂ ਪਿੱਛੇ ਆ, ਪਾਰਟੀਆਂ ਜਿੱਤ ਰਹੀਆਂ ਅਗਲੀ ਇਲੈਕਸ਼ਨ, ਲੇਕਿਨ ਉਹਨਾਂ ਨੇ ਉੱਥੇ ਉੱਥੇ ਵੀ ਕੀਤਾ ਜੀ। ਆ ਰੀਸੈਂਟਲੀ ਤੁਹਾਡੇ ਹਿਮਾਚਲ ਦੇ ਵਿੱਚ ਜੀ ਇਹਨਾਂ ਨੇ ਜਿਹੜੇ ਹੈਗੇ ਆ, ਇਹਨਾਂ ਦੇ ਪੱਚੀ ਮੈਂਬਰ ਸੀ, ਕਾਂਗਰਸ ਦੇ ਚਾਲੀ ਸੀ, ਰਾਜ ਸਭਾ ਦਾ ਮੈਂਬਰ ਇਹਨਾਂ ਦਾ ਬਣਿਆ, ਅਗੇਨ ਖਰੀਦੋ ਫਰੋਖਤ ਹੋਈ ਜੀ। ਇਹ ਸ਼ਰੇਆਮ ਨੇਕਡ ਤਰੀਕੇ ਦੇ ਨਾਲ ਕਰਦੇ ਆ ਜੀ। ਉਹਦੇ ਵਿੱਚ ਇੱਕ ਅੱਧਾ ਸਾਡਾ ਵੀ ਚਲਾ ਗਿਆ, ਕੋਈ ਵੱਡੀ ਗੱਲ ਨਹੀਂ ਹੈ।
ਨਹੀਂ, ਉਹ ਤੁਹਾਡੇ ਕਹਿ ਰਹੇ ਸੀਗੇ,
ਆ ਤੁਹਾਡਾ ਤੁਸੀਂ ਇਹ ਤਾਂ ਦਿੱਲੀ ਦੇ ਮੇਅਰ ਦੇ ਵਿੱਚ ਜੀ, ਸੌਰੀ ਚੰਡੀਗੜ੍ਹ ਦੇ ਮੇਅਰ ਪਿੱਛੇ ਇਹਨਾਂ ਨੇ ਵੋਟਾਂ ਚੋਰੀ ਕੀਤੀਆਂ, ਰੰਗੇ ਹੱਥੀਂ ਫੜੇ ਗਏ, ਸੁਪਰੀਮ ਕੋਰਟ ਗਏ, ਨਾਲੇ ਗੰਡੇ ਖਾਧੇ, ਨਾਲੇ ਛਿੱਤਰ ਖਾਧੇ, ਨਾਲੇ ਸਾਡਾ ਮੇਅਰ ਸਾਡਾ ਬਣ ਗਿਆ ਜੀ। ਸੋ ਦਿੱਲੀ ਦੇ ਵਿੱਚ ਸਾਨੂੰ ਮੇਅਰ ਬਣਾਉਣ ਨਹੀਂ ਦੇ ਰਹੇ ਜੀ, ਉੱਥੇ ਵੀ ਆਹੀ ਕੁਛ ਕਰਦੇ ਆ। ਸੋ ਬੀਜੇਪੀ ਸ਼ਰੇਆਮ ਜਿਹੜਾ ਹੈਗਾ ਜੀ, ਅਸੀਂ ਜੋ ਆਪਰੇਸ਼ਨ ਲੋਟਸ ਕਹਿੰਦੇ ਸੀ ਨਾ ਜੀ, ਉਹ ਤੁਹਾਡਾ ਸੱਚਾਈ ਤੁਹਾਡੇ ਸਾਹਮਣੇ ਆ ਗਈ।
ਪਰ ਸ਼ੀਤਲ ਅੰਗੁਰਾਲ ਨੇ ਸਭ ਤੋਂ ਪਹਿਲਾਂ ਕਿਹਾ ਸੀਗਾ ਕਿ ਆਪਰੇਸ਼ਨ ਲੋਟਸ ਹੈ, ਔਰ ਉਹਨਾਂ ਨੇ ਹੁਣ ਜਿੱਦਾਂ ਹੀ ਉਹ ਭਾਜਪਾ 'ਚ ਗਏ ਕਹਿੰਦੇ ਸਾਰਾ ਕੁਝ ਡਰਾਮਾ ਸੀ, ਕੁਝ ਨਹੀਂ ਸੀ।
ਜਾਂ ਤਾਂ ਉਦੋਂ ਝੂਠ ਬੋਲਦਾ ਸੀ ਜੀ, ਠੀਕ ਹੈ, ਜਾਂ ਹੁਣ ਝੂਠ ਬੋਲਦਾ।
ਹੂੰ
ਸੋ ਜਿਹੜਾ ਇਹਨੂੰ ਇਹਨੂੰ ਕਹਿੰਦੇ ਆ ਅਨਰਿਲਾਇਬਲ ਵਿਟਨੈਸ, ਮਤਲਬ ਉਹਦਾ ਬੰਦੇ ਦਾ ਕੋਈ ਸਟੈਂਡ ਨਹੀਂ ਹੈ ਜੀ, ਉਹਦਾ ਥਾਲੀ ਦਾ ਬਤਾਊਂ ਆ ਜੀ, ਇੱਧਰ ਰੁੜ ਕੇ ਉੱਧਰ ਗਏ। ਹੋ ਜਾਂਦੀ ਗਲਤੀ, ਸਾਤੋਂ ਹੋ ਗਈ ਇੱਕ ਅੱਧੀ ਗਲਤੀ, ਕੋਈ ਗੱਲ ਨਹੀਂ, it's error of judgement, it's error of judgement.
ਜੀ, thank you so much.
ਬਹੁਤ ਬਹੁਤ ਧੰਨਵਾਦ।
ਜੂਨ ਮਹੀਨੇ ਦੇ ਵਿੱਚ ਸਾਬਿਤ ਹੋ ਜਾਏਗਾ ਕਿ ਆਖਿਰ ਕਿਹੜੇ ਕੈਂਡੀਡੇਟ ਨੂੰ ਜਾਂ ਫਿਰ ਕਿਹੜੀ ਪਾਰਟੀ ਨੂੰ ਪੰਜਾਬ ਦੇ ਲੋਕ ਮੁੜ ਮਕਬੂਲ ਕਰਦੇ ਨੇ। ਸ਼ੁਕਰੀਆ।